ਬਹੁਤ ਲੋਕ ਸੂਝਵਾਨ ਹੋ ਗਏ ਅੱਗੇ ਨਾਲੋਂ। ਹੁਣ ਦੇਖਦੇ ਆ ਵੀਡੀਓ ਆਉਂਦੀਆਂ ਨੇ ਫੋਨਾਂ ਦੇ ਵਿੱਚ, ਤੁੱਕੀ ਕੱਢਤੀ ਉਹਨਾਂ ਨੇ। ਸਵਾਲ ਜਵਾਬ ਇਦਾਂ ਕਰਨੇ ਵੀ ਚਾਹੀਦੇ ਬਾਈ, ਸਵਾਦ ਆ ਗਿਆ, ਕਿਉਂਕਿ ਲੋਕ ਬਹੁਤ ਸਿਆਣੇ ਹੋ ਗਏ ਆ। ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ ਕਿ ਅੱਗੇ ਆਪਣੇ ਲੋਕ ਥੱਲੇ ਬੈਠੇ ਰਹਿੰਦੇ ਸੀ, ਉਹ ਭਾਸ਼ਣ ਦੇ ਕੇ ਚਲੋ ਜੀ ਤੁਸੀਂ ਕੌਣ, ਮੂਰਖ ਬਣਾਈ ਜਾਂਦੇ ਸੀ, ਪਰ ਹੁਣ ਮੂਰਖਤਾ ਬਣਾਉਂਦੇ ਆ। ਤੇ ਪਰ ਜਿਹੜੀ ਕੁੱਤੇ ਖਾਣੀ ਉਹਨਾਂ ਨਾਲ ਹੁੰਦੀ ਹੈ ਨਾ। ਤੇ ਬਾਈ ਹੰਸਰਾਜ ਦੇ ਬਾਈ ਬਾਹਲਾ ਖੱਤ ਪਏ ਆ, ਤੁਸੀਂ ਵੰਡਵਾ ਆਉਣ ਦੋ ਕੰਮ ਸਾਰਿਆਂ ਨੂੰ, ਇਕੱਲੇ ਹੰਸਰਾਜ ਦੇ ਕੀੜਾ ਨਾ ਚਾੜੋ, ਸਾਰਿਆਂ ਦੇ ਵੰਡਵਾ ਹੀ ਆਉਣ ਦੋ, ਠੀਕ ਆ। ਮੈਨੂੰ ਬੜਾ ਹਾਸਾ ਆਉਂਦਾ ਉਹਦੀਆਂ ਸੁਣ ਕੇ ਹੰਸਰਾਜ ਦੀਆਂ ਗੱਲਾਂ। ਹੰਸਰਾਜ ਕਹਿੰਦਾ ਇੱਕ ਥਾਂ ਕਹਿੰਦਾ ਅਸੀਂ ਕਹਿੰਦਾ ਸਾਡੀ ਸਪੀਚ ਚੱਲੀ ਜਾਵੇ ਕਹਿੰਦਾ ਸਟੇਜ ਦੇ ਉੱਤੇ, ਕਿਸੇ ਨੇ ਸਟੇਜ ਨੂੰ ਹੀ ਅੱਗ ਲਾਤੀ। ਲੋ ਵੀ ਕੰਮ ਆਪਾਂ ਖਿੱਚੀ ਜਾਂਦੇ ਅੱਜ। ਮੈਂ ਸਟੇਟਮੈਂਟਾਂ ਕਢਾ ਲਿਆ ਆਪਦੀਆਂ ਬੈਂਕ ਚੋਂ ਤੇ ਮਨਪ੍ਰੀਤ ਨੂੰ ਛੱਡ ਗਿਆ ਸੀ ਉਹਦੀ ਬੈਂਕ ਦੇ ਵਿੱਚ। ਮੈਂ ਕਿਹਾ ਤੂੰ ਆਪਦੀ ਬੈਂਕ ਚੋਂ ਕਢਵਾ, ਮੈਂ ਆਪਦੀ ਬੈਂਕ ਚੋਂ ਕਢਵਾ ਲੈਣਾ ਸਟੇਟਮੈਂਟਾਂ। ਖੱਜਲ ਖੁਆਰ ਹੋਣ ਤੋਂ ਬਾਅਦ ਮੇਰੇ ਆਉਂਦੀ ਆ ਤੁਰੀ ਕੇ ਪਾਸੇ, ਉਹ ਆ ਗਈ ਇੱਧਰ। ਹਾਂ ਇਹ ਨਹੀਂ ਖੁੱਲਣੀ, ਖੜੀ ਰਹਿ ਗਰਮੀ 'ਚ, ਗਰਮੀ ਬਹੁਤ ਆ, ਮੈਂ ਤਾਂ ਬਾਹਰ ਖਲਾ ਰਿਹਾ ਤੈਨੂੰ। ਹਾਂ ਭਾਈ
ਮੈਂ ਕਿਹਾ ਗਰਮੀ ਬਹੁਤ ਆ, ਖੋਲ ਦੋ।
ਤੂੰ ਆ ਸਿਰ ਵਿੱਚ ਕਰ ਲਾ ਮਾੜਾ ਜਿਹਾ।
ਤੁਹਾਡੀ ਵੇਟ ਕਰ ਕਰਕੇ ਆਈ ਆ, ਸਮਾਨ ਚੱਕੋ, ਮੇਰੇ ਤੋਂ ਨਾ ਚੱਕਿਆ ਜਾਣਾ।
ਹਵਾ ਨੇਰੀ ਹਜੇ ਆਈ ਨਹੀਂ, ਇਹ ਪਹਿਲਾਂ ਹੀ ਉੱਡਦੀ ਜਾਂਦੀ ਹਵਾ 'ਚ ਹੈ।
ਏਦਾਂ।
ਹੈਲੋ ਜੀ, ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਫੇਰ ਨਵਾਂ ਡਿਜ਼ਾਈਨ ਮਨਪ੍ਰੀਤ ਦਾ ਰੈਡੀ ਹੋਇਆ ਸੂਟ ਦਾ। ਲਓ ਜੀ,
ਸੋ ਆਪਾਂ ਨਵੇਂ ਨਵੇਂ ਡਿਜ਼ਾਈਨਾਂ ਦੇ ਸੂਟ ਪਾਉਂਦੇ ਆ ਤਾਂ ਕਿ ਆਪਾਂ ਸੇਲ ਵੀ ਕਰ ਸਕੀਏ ਅੱਗੇ।
ਸੋ ਇਹ ਕੀ ਤੁੱਕੀ ਕੱਢ ਦੇਣੀ ਆ ਆਪਾਂ,
ਸੇਮ ਇਦਾਂ ਦੀ ਐਜ਼ it ਇਦਾਂ ਹੀ ਸੇਮ ਬਣਾ ਕੇ।
ਬਹੁਤ ਜਲਦੀ ਆਪਣਾ ਛੋਟਾ ਜਿਹਾ ਸ਼ੋਰੂਮ ਬਣ ਜਾ ਰਿਹਾ ਘਰੇ ਹੀ, ਠੀਕ ਆ
ਉਹਦੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਸਾਡਾ ਜਿਹੜਾ ਸ਼ੋਰੂਮ ਆ ਹਜੇ ਤੱਕ ਅਸੀਂ ਬਣਾਇਆ ਨਹੀਂ ਸੀਗਾ, ਤੇ ਹੁਣ
ਜੀ। ਪਿੰਡ 'ਚ ਨਹੀਂ ਹੈਗਾ, ਹੁਣ ਘਰੇ ਬਣਾਵਾਂਗੇ ਆਪਾਂ।
ਅਸੀਂ ਘਰੇ,
ਜਿੰਨੇ ਆਪਣੇ ਕਾਰੀਗਰ ਸੀ ਸਾਰੇ ਸ਼ਹਿਰ ਦੇ ਵਿੱਚ ਸੀਗੇ, ਸੋ ਸ਼ਹਿਰ ਦੇ ਵਿੱਚ ਸਾਨੂੰ ਥੋੜ੍ਹਾ ਲੱਗਦਾ, ਫਿਰ ਆਪਾਂ ਮੂਸੇ ਵਾਲੇ ਟਾਈਪ ਦੀ ਸੋਚ ਦੇ ਬੰਦੇ ਵੀ ਆਪਾਂ ਕਿਉਂ ਨਾ ਉਹ ਚੀਜ਼ਾਂ ਹੌਲੀ ਹੌਲੀ ਪਿੰਡ ਲੈ ਆਈਏ, ਹਨਾ। ਠੀਕ
ਸੋ ਹੁਣ ਆਪਾਂ ਪਿੰਡ 'ਚ ਸਟਾਰਟ ਕਰਾਂਗੇ। ਪਹਿਲਾਂ ਸ਼ਹਿਰ ਦੇ ਵਿੱਚ ਸੀਗਾ, ਸ਼ਹਿਰ 'ਚ ਡੇਲੀ ਅਪ ਡਾਊਨ ਕਰਨਾ ਵੀ ਔਖਾ ਹੋ ਜਾਂਦਾ। ਸੋ ਹੁਣ ਆਪਾਂ ਘਰੇ ਸਟਾਰਟ।
ਜੀ। ਬਾਈ ਗਰਮੀ ਵੀ ਜ਼ਿਆਦਾ ਆ ਗਈ, ਹੁਣ ਆਪਾਂ ਉੱਤੇ ਲਾ ਦੇਣਾ ਏਸੀ ਤੇ ਐਨ ਘੈਂਟ ਬਣਾ ਦੇਣਾ ਆਪਾਂ ਸ਼ੋਰੂਮ, ਬੁਟੀਕ ਘੈਂਟ ਬਣਾ ਦੇਣੀ ਉੱਥੇ, ਠੀਕ ਆ। ਤੇ ਘੈਂਟ ਘੈਂਟ ਡਿਜ਼ਾਈਨ ਬਣਾ ਕੇ ਤੁਹਾਡੀ ਚੀਜ਼ ਨਵੀਂ ਨਵੀਂ ਆਇਆ ਕਰੂਗੀ। ਸੋ ਆਹ ਵੀ ਵਿੱਚ ਡਿਜ਼ਾਈਨ ਪਏ ਬਹੁਤ ਘੈਂਟ ਆ, ਦੇਖੋ ਇੱਧਰ ਘੈਂਟ ਚੀਜ਼, ਪਤਾ ਨਹੀਂ ਕੀ ਮੋਰ ਬੂਟੀਆਂ, ਇਹੀ ਜਾਣੇ ਦਾ ਕੰਮ ਜਾਣੇ ਹੈ, ਠੀਕ ਆ। ਤੇ ਮੰਮੀ ਜੀ ਨੇ ਵੀ ਅੱਜ ਪਰਚੀ ਲੈ ਕੇ ਫੜਾਤੀ ਆ ਵੱਡੀ ਸਾਰੀ
ਸਮਾਨ ਲੈ ਕੇ ਆਉਣਾ।
ਸੌਦੇ ਪੱਤੇ ਵਾਲੀ, ਕਹਿੰਦੇ ਚਲੋ ਜੀ 6 ਮਹੀਨਿਆਂ ਵਾਲਾ ਰਾਸ਼ਨ ਬੇਬੇ ਨੇ ਲਿਖਤਾ ਇਕੱਠਾ ਹੀ, ਕਹਿੰਦੀ ਜਾ ਚੱਕ ਲਿਆ ਅੱਜ ਗੱਡੀ ਭਰ ਕੇ ਲੈ ਆ ਕਰ, ਠੀਕ ਆ, ਓਕੇ। ਤੇ ਫਿਰ ਆਪ ਕਰਦੇ ਆ ਵਲੌਗ ਕੰਟੀਨਿਊ। ਆਪਾਂ ਜਾਣਾ ਸ਼ਹਿਰ, ਇੱਕ ਸਭ ਤੋਂ ਵੱਡਾ ਆਪਣਾ ਕੋਰੀਅਰ ਕਰਨ ਵਾਲਾ, ਠੀਕ ਆ, ਸਭ ਤੋਂ ਵੱਡਾ ਅੱਜ ਕੋਰੀਅਰ ਕਰਨ ਵਾਲਾ।
ਆਪਾਂ ਕੋਰੀਅਰ ਕੱਢ ਕੇ ਉਸ ਤੋਂ ਬਾਅਦ ਆਪਾਂ ਫ੍ਰੀ ਆ, ਫਿਰ ਉਸ ਤੋਂ ਬਾਅਦ ਛੋਟੇ ਕੋਰੀਅਰ ਰਹਿ ਜਾਣਗੇ।
ਠੀਕ। ਕੈਨੇਡਾ ਵਾਲੇ ਜਹਾਜ਼ ਤੇ ਆਪਣਾ ਇੱਕ ਕੋਰੀਅਰ ਚੜ੍ਹਨਾ ਵੱਡਾ।
ਹਜੇ ਕਾਫੀ ਕੋਰੀਅਰ ਹੋਰ ਵੀ ਆਪਾਂ ਕਰਨੇ ਆ, ਪਰ ਪਹਿਲਾਂ ਇਹ ਪਹਿਲਾਂ ਕਰ ਲਈਏ, ਇਹ ਪਹਿਲਾਂ ਕੱਢ ਕੇ ਫਿਰ ਆਪਾਂ ਦੂਸਰੇ ਕਰਾਂਗੇ।
ਇਹ ਪਹਿਲਾਂ ਕਰਨਾ, ਉਹਨਾਂ ਦੀ ਮੈਰਿਜ ਆ, ਇਹ ਪਹਿਲਾਂ ਕੱਢਣਾ ਆਪਾਂ ਅੱਜ। ਠੀਕ ਆ। ਮਨਪ੍ਰੀਤ ਹੋ ਗਈ ਆ ਰੈਡੀ, ਆਪਾਂ ਨਹਾ ਕੇ ਰੈਡੀ ਹੋਣਾ। ਮੈਨੂੰ ਕਹਿੰਦੀ ਮੇਰੀ ਫੋਟੋ ਖਿੱਚ ਕੇ ਦੇ, ਮੈਂ ਕਿਹਾ ਚੱਲ ਖਿੱਚ ਦੇਣਾ।
ਤੇ ਇੱਧਰ ਇਹਨਾਂ ਦਾ ਬੁਰਾ ਹਾਲ ਦੇਖ ਲਓ, ਜਿਵੇਂ ਇਹਨਾਂ ਨੂੰ ਮਰਜ਼ੀ ਕੱਪੜੇ ਲੈ ਲਓ, ਆਹ ਚੀਜ਼ਾਂ ਨਹੀਂ ਮੁੱਕਦੀਆਂ।
ਆਹ ਵੇਖ ਲਓ, ਫੇਰ ਵੀ ਮੇਰੇ ਘਰ ਆਏ ਦੀ ਬੁਟੀਕ ਆ, ਇੰਨੇ ਤਾਂ ਝੱਗੇ ਬੰਡੇ ਦੇ ਪਾਟੇ ਹੁੰਦੇ ਹੀ ਆ। ਕਹਿੰਦੇ ਨਾ ਦੀਵੇ ਥੱਲੇ ਹਨੇਰਾ, ਲੋਕਾਂ ਦੇ ਲੀੜੇ ਸਿਉਂ ਹੁੰਦੇ ਹੀ ਆ, ਇਹਦੇ ਘਰ ਵਾਲੇ ਦੇ ਪਾਟੇ।
ਸੈੱਟ ਦੋ, ਕਹਿੰਦੇ ਨਹੀਂ ਜਾਨ ਬਹੁਤ ਸੌਖੀ ਹੈ।
ਇਹਦਾ ਬਾਤ ਚੱਲੇ ਤਾਂ ਮੈਨੂੰ ਵੀ ਸਿੱਟ ਦੇ। ਚੀਜ਼ ਨੂੰ ਮਾੜਾ ਜਿਹਾ ਫਾਲਟ ਪੈਂਦਾ ਨੇ, ਕੋਈ ਸਿੱਟ ਦੋ, ਨਵੀਂ ਲਿਆਉਣੇ ਆ। ਐਡਾ ਇੰਨਾ ਖੁੱਲਾ ਹੱਥ ਹਾਂ ਸਰੇ ਪਿਆ।
ਪਾਟੇ 'ਚ ਕੱਪੜੇ ਥੋੜੀ ਪਾਣੇ,
ਓਏ ਮਾੜੀ ਜੀ ਗਲੀ ਆ, ਇੰਨਾ ਹਵਾ ਪੈਂਦੀ, ਗਰਮੀ ਦਾ ਮੌਸਮ ਆ, ਸਮਝਿਆ ਕਰੋ ਯਾਰ ਇਹਨੇ।
ਡਿਜ਼ਾਈਨ ਪਾ ਸਾਰੀ ਸ਼ਰਟ ਦੇ ਵਿੱਚ ਹੀ, ਫਿਰ ਤਾਂ ਮੈਂ ਮੰਨ ਲੈਂਦੀ ਵੀ ਤੁਸੀਂ ਕੀਤਾ ਹੋਇਆ ਡਿਜ਼ਾਈਨ।
ਹੂੰ ਹੂੰ ਵਾਹ ਹਾ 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 ਹਾ, ਬੜੇ ਠੰਡੇ ਥਾਂ ਹੋਈ ਬੈਠੀ ਹੋਵੇ।
ਕਿਆ?
ਵਾਹ। ਕਿਵੇਂ ਆ, ਘੁੰਡ ਕੱਢੀ ਬੈਠੀ ਬੇਬੇ ਹੈ?
ਹੋਰ ਘੁੰਡ ਵੀ ਅੱਗੇ ਐਂ ਕੱਢਦੇ
ਐ ਆ ਤੂੰ ਤਾਂ ਹੁਣ ਵੀ ਉਵੇਂ ਹੀ ਕੱਢਦੀ।
ਹੈਂ ਜੱਸ, ਜਦੋਂ ਮੈਂ ਨਵੀਂ ਨਵੀਂ ਵਿਆਹੀ ਆਈ ਸੀ ਨਾ, ਤੇ ਸਾਡੇ ਬਾਪੂ ਜੀ ਘੁੰਡ ਕਢਾਉਂਦੇ ਹੁੰਦੇ ਸੀਗੇ ਉਦੋਂ।
ਹੂੰ ਹਾਂ ਬਈ, ਅੱਜ ਤੋਂ ਤੂੰ ਹੀ ਘੁੰਡ ਕੱਢਣਾ ਮਨਪ੍ਰੀਤ।
ਘੁੰਡ ਕਢਾਉਂਦੇ ਹੁੰਦੇ ਸੀਗੇ ਤੇ ਇੰਨਾ ਨਹੀਂ ਸੀ ਪਤਾ ਹੁੰਦਾ ਵੀ ਬੁੜੀਆਂ ਮਾੜਾ ਜਿਹਾ ਐਂ ਕਰਕੇ ਨਾ ਮਾੜਾ ਜਿਹਾ ਵੇਖ ਲੈਂਦੀਆਂ ਹਨ।
ਆ
ਤੇ ਮੈਂ ਕੀ ਕੀਤਾ ਨਾ, ਪਾਣੀ ਪੈਰ ਧੋਣ ਨੂੰ ਲੈ ਕੇ ਚੱਲੀ ਸੀ ਤੇ ਬਾਪੂ ਉੱਥੇ ਹੈ ਹੀ ਨਾ, ਮੰਜਾ ਕੱਲਾ ਪਿਆ। ਬਾਪੂ ਜੀ, ਬਾਪੂ ਜੀ, ਧੋ ਲਓ ਪੈਰ।
ਮਤਲਬ ਤਾਂ ਪੁਰਾਣੇ ਜ਼ਮਾਨੇ 'ਚ ਨਾ ਸਿਹਰੇ ਵੀ ਕਹਿੰਦੇ ਬਹੁਤ ਭਾਰੇ ਬੰਨੇ ਹੁੰਦੇ ਸੀਗੇ, ਤੇ ਇੱਕ ਦੋ ਵਾਰੀ ਲਾੜੇ ਕਹਿੰਦੇ ਨਾਲੀ ਜੀ ਵੜ ਗਏ ਲੈ ਕੇ ਸਣੇ ਜੰਨ।
ਹਾਂ,
ਉਸ ਤੋਂ ਬਾਅਦ 'ਚ ਫਿਰ ਲੋਕ ਸਿਆਣੇ ਹੋ ਗਏ, ਸਿਹਰੇ ਵਿਰਲੇ ਕਰਤੇ, ਹੁਣ ਤਾਂ ਸਿੱਟਦੇ ਹੀ ਨਹੀਂ, ਮਗਰ ਸਿੱਟ ਲੈਂਦੇ ਸਿਰ ਤੋਂ ਵੀ।
ਹੁਣ
ਹਾਂਜੀ, ਆ ਕੇ ਚੱਕੀ ਫਿਰਦੀ ਆ। ਇਹ ਮੰਮੀ ਨੇ ਸੂਟ ਲਿਆ ਕੇ ਦਿੱਤਾ ਸੀਗਾ।
ਇਹ ਮੰਮਾ ਦਾ ਸੂਟ।
ਮੈਂ ਭਾਲਦੀ ਸੀ, ਮੈਂ ਕਿਹਾ ਹੋਰ ਚਾਰ ਪੰਜ ਸਮਾਲ ਕੇ ਸੇਲ ਤਾਂ ਫੇਰ ਹੀ ਹੋ ਜੂਗੀ।
ਹੂੰ
ਨਹੀਂ, ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ, ਬਹੁਤ ਸੌਫਟ ਦੁਪੱਟਾ,
ਹੈਂ, ਮੈਂ ਵੇਖੀ ਜਾਂਦੀ ਸੀ ਵੀ ਹੈਂ ਵੀ।
ਬਹੁਤ ਹੌਲਾ ਵਾਕਈ। ਹਾਂ ਹਾਂ, ਆਰਾਮ ਆਉਂਦਾ ਯਾਰ।
ਬਹੁਤ ਜ਼ਿਆਦਾ।
ਓਏ ਮੈਨੂੰ ਵੀ ਇਹੋ ਜਿਹੀ ਸ਼ਰਟ ਕੋਈ ਬਣਾ ਦੇ ਹੌਲੀ ਜਿਹੀ ਯਾਰ। ਇਹ ਸਾਰੇ ਸੂਟ ਲੈ, ਆ ਵੇਖ, ਆ ਸਿਹਰੇ ਲਾ ਲਏ ਬੇਬੇ ਨੇ। ਠੀਕ ਆ, ਬੇਬੇ ਬਾਪੂ ਨੂੰ ਐਨ ਪੂਰੇ ਸਰਦਾਰ ਬਣਾ ਕੇ ਰੱਖਣਾ ਆਪਾਂ। ਵੈਸੇ ਬਹੁਤ ਸੂਟ ਰਹੇ ਜੀ ਆਪਣੇ ਤੇ, ਹੌਲੇ ਹੌਲੇ ਆ ਨਾ, ਘੈਂਟ ਘੈਂਟ ਜੀ।
ਇਹ ਸੂਟ ਬਹੁਤ ਜ਼ਿਆਦਾ ਸੋਹਣਾ।
ਹਾਂ ਹਾਂ,
ਹਾਂ, ਪੂਰੇ ਪੂਰੇ ਆ।
ਠੀਕ ਆ। ਆ ਵੀ ਤੇ ਨਹੀਂ ਸਮਾਉਣ ਲੱਗੀ ਕਿਤੇ?
ਮੈਂ ਤਾਂ ਵੇਖੀ ਜਾਂਦੀ, ਉਧਰ ਹਨੇਰਾ ਸੀ ਨਾ, ਦਿਸਿਆ ਨਹੀਂ।
ਅੱਛਾ,
ਉਹ ਸੂਟ ਕੱਢਿਆ ਸੀ ਨਾ ਸਿਲਾਈ ਕਰਾਉਣਾ ਜਿਹੜਾ
ਇਹ ਜਥੇਦਾਰ ਨਹੀਂ ਦਾ ਆਪਣਾ ਕਿੱਧਰ ਉੱਡ ਗਿਆ ਬੇਬੇ?
ਜੱਥੇਦਾਰ ਨੂੰ ਫੋਨ ਆਇਆ ਸੀਗਾ, ਇਹ ਮੈਨੂੰ ਪਤਾ ਨਹੀਂ ਲੱਗਾ, ਕਹਿੰਦਾ ਆਇਆ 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 ਬਸ।
ਹਾਂ,
ਹਾਂ ਹਾਂ।
ਉਹ ਨਹੀਂ ਮਿਲਿਆ, 2 ਦਿਨ ਹੋ ਗਏ ਵੀਡੀਓ 'ਚ ਆਪਾਂ ਨੂੰ।
ਚਲੇ ਗਏ।
ਆ ਵੇਖ ਲੈ, ਤੇ ਏਸੀ ਦਾ ਨਜ਼ਾਰਾ ਲੈ ਰਿਹਾ ਪੂਰਾ।
ਰੋਟੀ ਪਾਣੀ ਬਸ ਮਸਾਂ ਮਿੰਨਤਾਂ ਨਾਲ ਖਾਣਾ ਤੇ ਬਸ ਸੌਣਾ ਸਾਰਾ ਦਿਨ ਇਹਨੇ ਤੇ ਏਸੀ ਵਾਲੇ ਕਮਰੇ 'ਚ। ਰਾਤ ਨੂੰ ਇਹ ਹੁੰਦਾ ਬਾਹਰ ਪੱਖਾ ਲੱਗਾ ਹੁੰਦਾ ਤੇ ਸਵੇਰੇ ਸਵੇਰ ਤੋਂ ਲੈ ਕੇ ਸ਼ਾਮ ਤੇ ਹੁੰਦਾ ਏਸੀ 'ਚ।
ਉਹ ਸੂਟ ਕੱਢਦੀ ਸੀ ਨਾ, ਵੇਂਹਦੀ ਸੀਗੀ ਸੂਟ।
ਇਹਦੇ ਨਜ਼ਾਰੇ ਆ। ਨੂੰਹ ਸੱਸ ਨੇ ਮੈਚਿੰਗ ਕੀਤੀ ਹੋਈ ਵੀ ਅੱਜ ਤਾਂ।
ਹੋਰ
ਆਈ ਆ ਮੈਚਿੰਗ ਹੋਈ ਜਾਂਦੀ।
ਸਹੀ ਹੈ ਨਾ?
ਹੋ ਹੀ ਜਾਂਦੀ ਹੈ।
ਬੜੀ ਬਾਹਲੀਆਂ ਮੈਚਿੰਗ ਕਰਦੀਆਂ।
ਹੋਰ ਮਾਵਾਂ ਧੀਆਂ ਜੋ ਹੋਈਆਂ ਤਾਂ।
ਬਾਪੂ ਵਾਸਤੇ ਲੋਰਾਂ ਟੀ-ਸ਼ਰਟਾਂ ਲਿਆਂਦੀਆਂ ਨੇ ਤੇ ਬਾਪੂ ਹੁਣ ਬਣਾ ਦੇਣਾ ਮੁੰਡਾ ਖੁੰਡਾ। ਇਹ ਬੁਢਾਪਾ ਬੜੂਪਾ ਇਹਨਾਂ ਦਾ ਭਜਾ ਦੇਣਾ ਆਪਾਂ ਹੁਣ ਬੇਬੇ, ਬਾਪੂ ਜਵਾਨ ਕਰ ਦੇਣਾ ਹੁਣ।
ਬੁਢਾਪਾ ਤਾਂ ਵੇਖੀ ਜਾਂਦੀ ਆ ਪੁੱਤ ਕਿਵੇਂ ਕਮਾਈ।
ਹਾਲ ਤਾਂ ਠੀਕ ਆ ਬੇਬੇ, ਤੇਰੀ ਚਾਲ ਬਦਲ ਗਈ ਹੁਣ।
ਹੈਂ?
ਬੇਬੇ ਦੀ ਸਾਡਾ ਹਾਲ ਤਾਂ ਠੀਕ ਆ, ਚਾਲ ਬਦਲ ਗਈ, ਟੋਆ ਵੜਦੀ ਜਾਂਦੀ ਧਰਤੀ ਤੇ ਤੁਰਦੀ ਆ। ਹਾਂ, ਗੋਡੇ ਵੀ ਲਾਦਾ ਪਾਉਣੇ ਬਣੇ
ਆਹੋ ਹਾਲ ਆ।
ਹੈਂ।
ਮੈਂ ਕਿਹਾ ਚਾਲ ਭਾਈ ਆਪੇ ਵੇਖ ਲਾ ਤੂੰ ਹਨਾ।
ਸੂਟ ਦੱਸ ਵੀ ਆਦੀ ਨੂੰਹ ਰਾਣੀ ਨੂੰ ਪਸੰਦ ਆ?
ਹਾਂ, ਬਹੁਤ ਸੋਹਣਾ।
ਪਸੰਦ ਆ?
ਵੇਖੀ ਜਾਂਦੀ ਸੀਗੀ ਮੈਂ ਸਾਰੇ ਕੱਢ ਕੱਢ ਕੇ, ਆਹ ਵੀ ਇੱਕੋ ਰੇਟ ਦੇ ਹੀ ਆ ਨਾ ਸਾਰੇ। ਆਹ ਬਾਹਲਾ ਕੂਲਾ ਮਨਪ੍ਰੀਤ, ਆਹ ਤਾਂ ਜਿਵੇਂ ਸੱਪ ਦੀ ਕੰਜ ਹੁੰਦੀ ਐਂ ਵੀ ਚੱਲ ਜਾਂਦਾ। ਬਾਹਲਾ ਸੋਹਣਾ ਵੀਰਾ।
ਪਿਓਰ ਮਸਲੀਨ ਦਾ ਹੈ।
ਚੇਂਜ ਕਰਨਾ ਤਾਂ ਕਰ ਲਓ ਜੇ ਤੁਹਾਨੂੰ ਇਹ ਜ਼ਿਆਦਾ ਪਸੰਦ ਹੈ।
ਨਹੀਂ
ਤਾਂ ਹੀ ਬੇਬੇ, ਤਾਂ ਹੀ ਮਨਪ੍ਰੀਤ ਦੇ ਕਰੋਲੇ ਜੇ ਦੇਈ ਜਾਂਦੀ ਤੈਨੂੰ ਸੂਟ ਮਿਸਣ ਇਹ ਚੰਗਾ ਲੱਗਾ।
ਨਹੀਂ, ਚੇਂਜ ਕਰਨਾ ਮੈਂ ਕਰ ਸਕਦੀ ਹਾਂ, ਹੁਣ ਤਾਂ ਆਪਸ਼ਨ ਹੈਗੀ ਹੈ ਮੰਮਾ ਦਾ।
ਨਹੀਂ, ਫਿਰ ਇਹਦੇ ਚ ਤਾਂ ਲਾਈਨਿੰਗ ਲੱਗੂਗੀ।
ਹੁਣ ਤਾਂ ਵੀਡੀਓ ਚੱਲਦੀ ਆ ਤੇ ਹੁਣ ਤਾਂ ਅਸੀਂ ਵੇਚ ਦੇਣਾ, ਉਹ ਪਿਆ ਇੱਕ ਪੀਸ ਹੀ ਸਾਡੇ ਕੋਲੇ
ਨਹੀਂ, ਲੈਣ ਲੈਣਾ ਲੈਣਾ ਨਹੀਂ ਲੈਣ ਵਾਲਾ ਲੈਣੀ
ਲਾਈਨਿੰਗ ਤੋਂ ਬਿਨਾ। ਆਹ ਤਾਂ ਵਾਕਈ ਬਹੁਤ ਕੂਲਾ ਯਾਰ ਬੇਬੇ।
ਇਹ ਤਾਂ ਲੱਗੂਗੀ ਨਾ।
ਹੈਂ?
ਹਾਂ, ਲੱਗੂਗੀ।
ਹੁਣ ਆਪਾਂ ਇਹੋ ਜਿਹੀਆਂ ਚੀਜ਼ਾਂ ਦੇ ਨਾਲ ਐਨ ਪੂਰਾ ਘੈਂਟ ਬਣਾ ਦੇਣਾ। ਹੁਣ ਜਿਹੜੇ ਕਮਰੇ 'ਚ ਜਾਈਦਾ ਲੀੜੇ ਆਪਣੇ ਖਿਲਰੇ ਪਏ ਆ ਤੇ ਆਪਾਂ ਜਿਹੜਾ ਉੱਪਰ ਸ਼ੋਰੂਮ ਬਣਾਉਣਾ ਤੇ ਪ੍ਰੋਪਰ ਐਨ ਘੈਂਟ ਭਰ ਦੇਣੀ ਦੁਕਾਨ ਪੂਰੀ ਆਪਾਂ।
ਹਜੇ ਤਾਂ ਵੀਡੀਓ ਆਪਾਂ ਪਾਉਣੀ ਸੀ, ਹਜੇ ਪਾਉਣੀ ਆ ਤਾਂ ਪਹਿਲਾਂ ਹੀ ਆਪਾਂ ਵਿਖਾ ਦਿੱਤੇ ਗਏ ਆ ਥੋੜੇ ਜਿਹੇ ਹਨਾ। ਮੋਟੇ
ਬਹੁਤ ਸੂਟ ਤਾਂ ਹਜੇ ਵੀਡੀਓ 'ਚ ਆਉਂਦੇ ਹੀ ਨਹੀਂ ਤੇ ਬਹੁਤ ਸੂਟਾਂ ਦੀਆਂ ਤਾਂ ਵੀਡੀਓ ਬਣਦੀਆਂ ਹੀ ਨਹੀਂ ਆ।
ਬਹੁਤ ਸੂਟ ਇਦਾਂ ਦੇ ਕਿ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਕੱਢ ਦਿੰਦੇ ਆ।
ਹਾਂ।
ਕਸਟਮਰਾਂ ਨੂੰ ਉਦਾਂ ਹੀ ਦਿਖਾ ਦਿੰਦੇ ਆ ਦੇ ਦੋ।
ਨਹੀਂ, ਆਪਾਂ ਹੁਣ ਪਰਫੈਕਟ ਨਾ ਪੂਰਾ ਘੈਂਟ ਬਣਾਉਣਾ।
ਥੋੜਾ ਜਿਹਾ ਏਦਾਂ ਪ੍ਰੋਫੈਸ਼ਨਲ ਤਰੀਕੇ ਨਾਲ ਕਰਾਂਗੇ, ਪਹਿਲਾਂ ਤਾਂ ਇਦਾਂ ਸੀਗਾ ਵੀ
ਹੁਣ ਹਰੇਕ ਚੀਜ਼ ਦਿਖਾਇਆ ਕਰਾਂਗਾ ਤੁਹਾਨੂੰ। ਠੀਕ ਆ ਬੇਬੇ?
ਦਿਖਾਉਂਦੇ ਨਹੀਂ ਸੀ।
ਹਾਂ,
ਬਦਾਮ ਨੂੰ ਖਵਾ ਲਿਆ ਕਰ ਤੂੰ ਵੀ, ਬਾਪੂ ਤਾਂ ਲੱਗ ਗਿਆ ਖਾਣ। ਹੁਣ ਬਾਪੂ ਨੂੰ ਮੈਂ ਰੋਜ਼ ਡੇਲੀ ਰਾਤ ਨੂੰ ਨਾ
ਬਦਾਮ ਕਾਹਨੂੰ ਖਾਣੇ, ਬਦਾਮਾਂ ਦੇ ਤਾਂ ਆਪਦੇ ਦੰਦ ਲੱਗ ਜਾਂਦੇ ਮੇਰੇ।
ਆਹ ਦੰਦ ਹੈ ਨਹੀਂ ਬੇਬੇ ਦੇ। ਬੇਬੇ ਜੇ ਕੋਈ ਨੀ, 2-4 ਸਾਲਾਂ ਦੇ ਦੰਦ ਤੇਰੇ ਆ ਹੀ ਜਾਣੇ ਦੁਬਾਰਾ, ਫਿਰ ਖਾਏ ਗਈ।
ਦੰਦ ਨਹੀਂ ਨਾ ਸੈੱਟ ਬੈਠੇ। ਹਾਂ, ਖਰਾਬ।
ਮੈਂ ਅਪਲਾਈ ਕਰਤੇ, ਜਿੱਦਾਂ ਆਪਾਂ ਬੈਂਕ 'ਚ ਚੈੱਕ ਬੁੱਕ ਨਹੀਂ ਅਪਲਾਈ ਕਰਦੇ, ਮੈਂ ਦੰਦ ਅਪਲਾਈ ਕਰਤੇ ਬਾਬੇ ਕੋਲ। ਮੈਂ ਕਿਹਾ ਬੇਬੇ ਦੇ ਦੰਦ ਲਾ ਦੇ ਨਵੇਂ।
ਪਤਾ ਨਹੀਂ ਕਾਹਤੋਂ ਸਾਰਿਆਂ ਦੇ ਇੰਨੇ ਵਧੀਆ ਲੱਗਦੇ ਨੇ ਮੇਰੇ ਕਾ ਦੰਦ ਵੀ ਚਾਹੀਦੇ ਆ।
ਇਹ ਦੰਦ ਬੇਬੇ ਦੁਬਾਰਾ ਆਉਣੇ ਚਾਹੀਦੇ ਹਨਾ। ਇੱਕ ਚੀਜ਼ ਆ, ਜਵਾਨੀ ਚਲੀ ਜਾਵੇ ਤੇ ਦੰਦ ਚਲੀ ਜਾਵੇ ਦੁਬਾਰਾ ਨਹੀਂ ਆਉਂਦੇ, ਲਵਾਉਣੇ ਪੈਂਦੇ ਆ।
ਜਵਾਨੀ ਵਾਲਾ ਟਾਈਮ ਤਾਂ ਚੇਤੇ ਰਹਿੰਦਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮ, ਵੱਜਦੀ ਸੀ ਅੱਡੀ ਉੱਡਦੇ ਮੋਰ ਸੀ ਜ਼ਾਲਮ।
ਜ਼ੋਰ ਸੀ ਵੇ ਜ਼ਾਲਮਾ, ਤੁਰਦੀ ਢਾਕ ਮਰੋੜ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਹੁਣ ਤਾਂ ਜਵਾਨੀ ਮੁੱਕ ਗਈ ਵੇ ਲੋਕੋ, ਤੁਹਾਡਾ ਬਾਪੂ ਸੁੱਕਾ, ਮੈਂ ਤੁਹਾਡਾ ਬਾਪੂ ਬੁੱਢਾ, ਮੈਂ ਵੀ ਸੁੱਕ ਗਈ ਲੋਕੋ, ਹਨਾ?
ਸੁੱਕੀ ਤਾਂ ਨਹੀਂ ਕੋਈ ਅਜੇ, ਹੈ ਸੁੱਕੀ ਗਈ।
ਐ ਤਾਂ ਬਈ ਦੋਵਾਂ ਵਰਗੀ ਆ।
ਹਾਂ, ਹਜੇ ਤਾਂ ਭਾਈ ਮੈਂ ਦੋਵਾਂ ਵਾਰ।
ਪ੍ਰੀਤੋ ਸੁੱਕਦੀ ਜਾਂਦੀ ਦਿਨ ਦਿਨ।
ਮੈਨੂੰ ਗੋਡਿਆਂ ਦੀ ਤਕਲੀਫ ਨਾ ਹੋਵੇ, ਮੈਂ ਤਾਂ ਕਰਨ ਲੱਗ।
ਮੈਂ ਨਹੀਂ ਸੁੱਕਦੀ।
ਗਲ ਹਟ ਗਿਆ, ਗਲ ਹਟ ਗਿਆ ਤੇਰਾ, ਗਲ ਘੁੱਟਿਆ ਗਿਆ ਸੀ ਗੱਲ ਬੇਬੇ, ਕਾਰਜ ਪੂਰਾ ਹੋ ਚੱਲੇ, ਗੱਲ ਬਚ ਗਈ ਏ।
ਕਾਹੇ ਕੁੱਤਾ।
ਇਹਦੇ ਸ਼ੀਸ਼ੇ ਗੱਡੀ ਦੀ ਬਾਰੀ ਚ ਦੇ ਲਿਆ।
ਆ ਵੀ ਹੱਦ ਗੱਲ ਆ।
ਉਹ ਸ਼ੀਸ਼ਾ ਚੱਕਿਆ ਗਿਆ, ਮੈਂ ਇੱਥੇ ਬਾਹਰ ਟਾਇਰ ਵੀ ਨਹੀਂ ਸੀ ਤੇ ਮੈਂ ਉਦੋਂ ਉਲਟਾ ਸ਼ੀਸ਼ਾ ਚੱਕਦਾ।
ਜੀ ਸਾਰੇ ਜਾਣੇ ਦੱਸਿਓ ਜਰੂਰ ਇਹ ਸੂਟ ਕਿਵੇਂ ਲੱਗਿਆ, ਮੇਰੇ ਸੂਟ ਕਰਦਾ ਇਹ। ਮੈਂ ਲਾਈਟ ਕਲਰ ਦੇ ਵਿੱਚ ਬਣਾਇਆ ਇਹ ਵਾਲਾ। ਸੋ ਇਹਦਾ ਇਹ ਕ੍ਰਸ਼ ਟਿਸ਼ੂ ਤੇ ਬਣਿਆ ਹੋਇਆ ਹੈ।
ਇਹ ਲਿਫਾਫੇ ਦਾ ਸੂਟ ਆ ਜੀ, ਕਹਿੰਦੇ ਹੁੰਦੇ ਜਿਵੇਂ ਲਿਫਾਫੇ ਦੀ ਚੁੰਨੀ ਆ, ਜਿੱਦਾਂ ਜੇ ਤੁਸੀਂ ਮੇਰਾ ਰਿਵਿਊ ਚੈੱਕ ਕਰੋਗੇ ਲਿਫਾਫੇ ਦੀ ਚੁੰਨੀ ਬਣੀ ਹੈ ਤੇ ਲਿਫਾਫੇ ਦਾ ਸੂਟ ਬਣਿਆ ਹੋਇਆ।
ਪਰ ਬਹੁਤ ਸੋਹਣਾ ਬਣਿਆ, ਡਿਜ਼ਾਈਨ ਬਹੁਤ ਸੋਹਣਾ ਇਹਦਾ, ਅਲੱਗ ਜਿਹਾ ਡਿਜ਼ਾਈਨ ਹੈ ਇਹਦਾ, ਬਹੁਤ ਸੋਹਣਾ ਲੱਗਦਾ ਪਿਆ ਸੀ।
ਵੈਸੇ ਬਹੁਤ ਵੇਖ ਨਾ, ਬਹੁਤ ਮਿਹਨਤ ਵਾਲਾ ਕੰਮ ਹੁੰਦਾ ਨਾ, ਕਿੰਨਾ ਬਰੀਕੀ ਦੇ ਨਾਲ ਆ ਨਾ।
ਜਾਂ ਬਹੁਤ ਸਾਰੇ ਡਿਫਰੈਂਟ ਡਿਫਰੈਂਟ ਅੰਬੀਆਂ ਬਣੀਆਂ ਹੋਈਆਂ ਪੱਤੇ ਦੇ।
ਹੂੰ ਹੂੰ ਠੀਕ ਆ।
ਸੋ ਹੁਣ ਆਪਾਂ ਚੱਲੀਏ, ਕਿਉਂਕਿ ਲੇਟ
ਚੱਲੀਏ ਸ਼ੇਅਰ ਫਿਰ। ਚਲੋ ਫਿਰ ਮੈਂ ਵੀ ਨਾਲ ਆ ਤੇ ਫਿਰ ਆਪਾਂ ਕਰਦੇ ਹਾਂ ਕੰਟੀਨਿਊ ਵਲੌਗ।
ਅੱਗੇ ਚੱਲ।
ਲਓ ਜੀ ਸੂਟ ਆਪਣੇ ਇਹ ਕੋਰੀਅਰ ਹੋ ਜਾਣਾ ਅੱਜ ਇਹ ਵਾਲੇ ਸੂਟਾਂ ਦਾ। ਦੇਖੋ ਕਿੰਨੇ ਘੈਂਟ ਘੈਂਟ ਡਿਜ਼ਾਈਨ ਨੇ, ਕਿੰਨੇ ਸਾਰੇ ਇੱਕ ਤੋਂ ਇੱਕ ਨੇ। ਦੇਖੋ ਕਿੰਨੇ ਘੈਂਟ ਡਿਜ਼ਾਈਨ ਨੇ। ਦੇਖੋ ਸੂਟ, ਇਹ ਸੂਟ ਤੁਹਾਨੂੰ ਦੁਕਾਨਾਂ ਤੋਂ ਕਦੇ ਨਹੀਂ ਮਿਲਦੇ, ਇਹ ਆਪਾਂ ਨੂੰ ਰੈਡੀ ਕਰਨੇ ਪੈਂਦੇ ਆ। ਦੇਖੋ ਦੇਖੋ ਕਿੰਨੇ ਸੂਟ, ਆਹ ਡਿਜ਼ਾਈਨ ਕਿੰਨਾ ਘੈਂਟ, ਆਹ ਸੂਟ ਕਿੰਨਾ ਜ਼ਿਆਦਾ ਹੈਵੀ ਆ, ਦੁਪੱਟਾ। ਐਂਡ ਇੱਧਰ ਦੇਖੋ ਤੁਸੀਂ, ਕੱਢੇ ਪਏ ਆ ਪ੍ਰੀਤੋ ਨੇ ਵੱਟ ਸੂਟਾਂ ਵਾਲੇ। ਆਹ ਤਾਂ ਬਹੁਤ ਜ਼ਿਆਦਾ ਹੈਵੀ ਆ, ਪਰ ਹੁਣ ਪੈਕਿੰਗ ਹੋਈ ਵੀ ਹੈ ਸਾਰੇ ਸੂਟਾਂ ਦੀ, ਨਾਪ ਨੂਪ ਲੈ ਕੇ ਸਾਰਾ ਇੱਥੇ ਰੱਖੇ ਹੋਏ ਆ। ਹਜੇ ਇੰਨੇ ਸੂਟ ਹੀ ਹੋਰ ਆ ਜਿਹੜੇ ਆਪਣੇ ਅੱਜ ਕੋਰੀਅਰ ਹੋਣੇ ਨੇ, ਉਹ ਦੂਸਰੇ ਰੂਮ 'ਚ ਪਏ ਨੇ। ਦੇਖੋ ਕਿੰਨੇ ਘੈਂਟ, ਦੇਖੋ ਇੱਧਰ ਦੇਖ ਸਕਦੇ ਹੋ ਤੁਸੀਂ ਸੂਟ ਦੇਖੋ ਕਿੰਨੇ, ਦੇਖੋ ਸੂਟ ਪਰੇ ਤੋਂ ਪਰੇ।
ਸੋ ਇਸੇ ਕਰਕੇ ਆਪਾਂ ਉੱਪਰ ਸ਼ੋਰੂਮ ਬਣਾਉਣ ਜਾ ਰਹੇ ਹਾਂ। ਆਪਣੇ ਖਲਾਰਾ ਬਹੁਤ ਜ਼ਿਆਦਾ ਹੁੰਦਾ ਸੂਟਾਂ ਦਾ।
ਖਲਾਰਾ ਨਹੀਂ ਕਹਿਣਾ।
ਖਲਾਰਾ ਨਹੀਂ, ਇਹੋ ਜਿਹਾ ਖਲਾਰਾ ਪਰਮਾਤਮਾ ਹਰੇਕ ਨੂੰ ਦੇਵੇ, ਹਨਾ ਓਏ? ਤੇ ਤੂੰ ਕੀ ਕਰਨਾ ਆ? ਤੂੰ ਮੇਰੀ ਲੱਤਾਂ ਜਾ ਕੇ ਬਹਿ ਜਾ ਕਰ ਐ ਓਏ। ਲਓ ਜੀ, ਫੋਟੋ ਕਰਕੇ ਕਸਟਮਰ ਨੂੰ ਭੇਜਣ ਜਾ ਰਹੀ ਆ। ਬੰਬ ਕੱਢੇ ਪਏ ਵੀ। ਲਓ ਵੀ ਦੋਸਤੋ, ਹੋ ਗਿਆ ਰੈਡੀ। ਆਪਾਂ ਵੀ ਕਿਸੇ ਤੋਂ ਘੱਟ ਨਹੀਂ।
ਲੋ ਜੀ, ਹੁਣ ਅਸੀਂ ਰੈਡੀ ਆ ਤੇ ਹੁਣ ਆਪਣਾ
ਦੇਖ ਇੱਧਰ ਕੁਛ ਵੀ ਨਹੀਂ ਲਾਇਆ ਜੱਟ ਨੇ, ਦੇਖ ਮਾਰ ਦੇਣਾ ਚਮਕਾਂ। ਤੂੰ ਮਰਾਏਂਗਾ ਇੱਕ ਅੱਧਾ ਕਿਸੇ ਨੂੰ ਤੰਦਰਾ। ਇਹ ਮਾੜਾ ਜਿਹਾ ਟੌਰ ਘਟਾਉਣੇ ਆ ਜ਼ਿਆਦੇ ਅੱਜ।
ਇੰਨੇ ਵੀ ਨਹੀਂ ਹੈਗੇ।
ਵਾਹ, ਫਿੱਟ ਹੋ ਚੱਲੇ ਆਪਾਂ ਹੁਣ। ਦੇਖੋ ਫਿਰ ਬਣ ਚੱਲੇ ਨਾ ਮਸਲ ਮੁਸਲ ਜੇ ਡੌਲਿਆਂ ਦੇ। ਉਹ ਚੱਕ ਲਏ ਹਥਿਆਰ ਪੁਰਾਣੇ, ਬਹੁਤ ਦਰਦ ਕਰੀ ਜਾਂਦੇ, ਪਰ ਆਪਾਂ ਹੁਣ ਖਿੱਚ ਕੇ ਰੱਖਣਾ ਕੰਮ ਥੋੜਾ ਜਿਹਾ।
ਚਲੋ ਹੁਣ ਸਮਾਨ ਚੱਕੋ।
ਆਹ ਵੇਖੋ ਆਪਣਾ ਸਾਰਾ ਵੱਡੇ ਵੱਡੇ ਝੋਲੇ ਹੁਣ ਇਹ ਮੈਨੂੰ ਚੱਕਣੇ ਪੈਣੇ ਆ।
ਇੱਕ ਉਹ ਪਿਆ, ਇੱਕ ਉਹ ਪਿਆ, ਪੂਰੇ ਆ ਨਾ ਸਾਰੇ। ਅੰਦਰ ਤਾਂ ਨਹੀਂ ਕੁਛ ਰਹਿ ਗਿਆ, ਮੈਂ ਚੈੱਕ ਕਰ ਲਾਂ।
ਠੀਕ ਆ, ਅੰਦਰ ਤਾਂ ਬੇਬੇ ਬਾਪੂ ਹੀ ਰਹਿ ਗਏ। ਠੀਕ, ਚੱਕ ਲੈਂਗੇ। ਮੈਂ ਜਾਵਾਂ ਗੱਡੀ ਕਰਾਂ ਸਟਾਰਟ। ਲੈ ਫਿਰ ਆ ਬੱਕੀ ਕਰੀਏ ਸਟਾਰਟ, ਉਨੀ ਦੇਰ ਥੋੜੀ ਗਰਮ ਹੋ ਜਾਊਗੀ ਤੇ ਨਾਲੇ ਉਹ ਠੰਡੀ ਹੋ ਜਾਊਗੀ। ਗੱਡੀ ਸਟਾਰਟ ਕਰਨ ਤੋਂ ਪਹਿਲਾਂ ਥੋੜਾ ਜਿਹਾ ਉਹਨੂੰ 10 ਕੁ ਮਿੰਟ ਜ਼ਰੂਰ ਗਰਮ ਕਰਨੀ ਚਾਹੀਦੀ, ਠੰਡੀ ਦੇ ਰੇਸ ਵੱਜ ਜਾਂਦੀ। ਵੈਸੇ ਹੁਣ ਤਾਂ ਗਰਮੀਆਂ ਚੱਲ ਵੀ ਜਾਂਦਾ, ਕੋਈ ਇਸ਼ੂ ਨਹੀਂ ਹੈਗਾ ਤੇ ਪਰ ਫਿਰ ਵੀ ਮੈਨੂੰ ਆਦਤ ਆ ਕਿ 5 ਕੁ ਮਿੰਟ ਗੱਡੀ ਪਹਿਲਾਂ ਸਟਾਰਟ ਕਰ ਦਈਦੀ ਆ। ਠੀਕ ਆ, ਗੱਡੀ ਲੈਣੀ ਸੌਖੀ ਆ, ਗੱਡੀ ਨੂੰ ਸਾਫ਼ ਰੱਖਣਾ ਸਭ ਤੋਂ ਔਖਾ ਗੱਲ ਹੈਗੀ ਆ। ਹੁਣ ਘੱਟਾ ਪਿਆ ਵਿਆ ਤੇ ਹੁਣ ਝਾੜਨਾ ਪੈਣਾ, ਕਿਉਂਕਿ ਇੱਥੇ ਵਿਹੜੇ 'ਚ ਬੋਕਰ ਮਾਰਦੇ ਤੇ ਪੈਂਦੀ ਪੈਂਦੀ ਡਸਟ ਪੈਂਦੀ ਪੈਂਦੀ ਇਹਦੇ ਤੇ। ਕੀ ਕਰੀਏ, ਚਲੋ ਕੋਈ ਗੱਲ ਨਹੀਂ, ਬੱਸ ਨਾਲੋਂ ਚੰਗੇ ਹੈ ਨਾ। ਲੈ ਫਿਰ ਲੈ ਵੀ ਰਾਣੀਏ, ਕਲੱਚ ਕਰੀਏ ਸਟਾਰਟ। ਇਹ ਆਪਣਾ ਪੁਸ਼ ਬਟਨ, ਇੱਕ ਵਾਰ ਇਹਨੂੰ ਇਦਾਂ ਟੱਚ ਕੀਤਾ, ਬਸ ਗੱਡੀ ਸਟਾਰਟ। ਓਕੇ, ਆਪਾਂ ਗੱਡੀ ਤੇ ਵਲੌਗ ਬਣਾਵਾਂਗੇ, ਬਹੁਤ ਘੈਂਟ ਚੀਜ਼ਾਂ ਤੇ ਹੈਗੀਆਂ ਕੰਪਨੀ ਦੇ ਚ। ਓਕੇ, ਇਹ ਵੀ ਤੁਹਾਨੂੰ ਬਣਾਵਾਂਗੇ ਤੁਹਾਡੇ ਵਾਸਤੇ ਵੀਡੀਓ। ਆਹ ਦੇਖ ਲਓ, ਕਹਾਵਤ ਬਣੀ ਹੋਈ ਹੈ ਨਾ, ਨੇਕੀ ਕਰ ਛਿੱਤਰ ਖਾ, ਮੈਂ ਵੀ ਖਾਧੇ ਤੂੰ ਵੀ ਖਾ। ਠੀਕ ਆ, ਹੁਣ ਤੁਸੀਂ ਕਹਿਣਾ ਇਹ ਆਏਗਾ ਤੂੰ ਕਹੀ ਜਾਂਦਾ ਹੁੰਦਾ। ਆਹ ਵੇਖੋ, ਬਿੱਠਾਂ ਮਾਰੀਆਂ ਪਈਆਂ ਕਬੂਤਰਾਂ ਦੀਆਂ ਤੇ ਮੈਂ ਉਹਨਾਂ ਨੂੰ ਆਲਣੇ ਲਾ ਲਾ ਕੇ ਦਿੰਦਾ। ਆਹ ਗਦਾਰੀ ਕਰਕੇ ਵੇਖ ਲਓ ਤੁਸੀਂ, ਮਾੜੀ ਗੱਲ ਆ ਬਾਊ। ਠੀਕ ਆ, ਆਹ ਬੈਠੇ ਆ ਹੁਣ, ਆਹ ਨੀਵੀਂ ਜਿਹੀ ਪਾਈ ਬੈਠੇ ਆ, ਚਲੋ ਜਾਨਵਰ ਆ। ਠੀਕ ਆ, ਮੈਂ ਹਜੇ ਹੋਰ ਆਲਣੇ ਲਾਉਣ ਨੂੰ ਕਰਨਾ, ਬੈਠੇ ਤੇ ਮਾਰਤੀ। ਹੁਣ ਸੁੱਕੀ ਪਈ ਆ, ਲਹਿਣੀ ਵੀ ਨਹੀਂ ਛੇਤੀ। ਮੌਸਮ ਹੋ ਗਿਆ ਖਰਾਬ, ਪਿੱਛੇ ਵੇਖੋ ਬੱਦਲ ਹੁੰਦੇ ਜਾਂਦੇ ਆ। ਲਓ ਆਹ ਉਧਰ ਵੇਖੋ ਪ੍ਰੀਤੋ,
ਤੁਹਾਡੀ ਵੇਟ ਕਰ ਕਰਕੇ ਆਈ ਆ, ਸਮਾਨ ਚੱਕੋ, ਮੇਰੇ ਤੋਂ ਨਹੀਂ ਨਾ ਚੱਕਿਆ ਜਾਣਾ।
ਹਵਾ ਨੇਰੀ ਹਜੇ ਆਈ ਨਹੀਂ, ਇਹ ਪਹਿਲਾਂ ਹੀ ਉੱਡਦੀ ਜਾਂਦੀ ਹਵਾ 'ਚ ਹੈ।
ਏਦਾਂ ਹੀ ਆ। ਚਲੋ ਆ ਜਾਓ।
ਲੈ ਸੂਟ ਪਾ ਲਿਆ ਹੁਣ ਕਿਹੜਾ?
ਬਲੈਕ।
ਉਹ ਤਾਂ ਬਲੈਕ ਆ, ਕੱਪੜਾ ਕਿਹੜਾ ਹੌਲਾ ਜਿਹਾ ਯਾਰ, ਤਾਂ ਬੜੀ ਜਾਨ ਸੁੱਕੀ ਇਹਦੇ 'ਚ।
ਬਹੁਤ ਜ਼ਿਆਦਾ ਸੋਹਣਾ ਕੱਪੜਾ।
ਇਹ ਮੁੰਡਿਆਂ ਦੇ ਕੱਪੜੇ ਕਾਹਤੋਂ ਨਹੀਂ ਇਹੋ ਜਿਹੇ ਆਉਂਦੇ ਯਾਰ? ਕੁੜੀਆਂ ਦੇ ਕਾਹਤੋਂ ਇੰਨੇ ਸੋਹਣੇ ਆਉਂਦੇ, ਮੁੰਡਿਆਂ ਦੇ ਨਹੀਂ ਆਉਂਦੇ ਨਾ। ਇਹ ਮਨਪ੍ਰੀਤ ਦੇ ਆਪਣੀ ਬੁਟੀਕ ਦੇ ਰੈਡੀ ਹੋਇਆ, ਇਹ ਜਾਨ ਪੈ ਜਾਂਦੀ, ਇਹੀ ਤਾਂ ਬੁਟੀਕ ਦਾ ਕਮਾਲ ਹੁੰਦਾ। ਐਂ ਤਾਂ ਲੁੱਟਦੀਆਂ ਲੋਕਾਂ ਨੂੰ ਇਹ।
ਹੋਰ
ਠੀਕ ਆ।
ਲੁੱਟਦੇ ਨਹੀਂ, ਵਧੀਆ ਚੀਜ਼ ਵੀ ਦਿੰਨੇ ਆ।
ਅੱਛਾ ਠੀਕ ਆ, ਫਿਰ ਟਾਕੀ ਟੂਕੀ ਮਾਰ ਲਾ ਗੱਡੀ ਤੇ।
ਹਾਏ, ਮੈਂ ਮਾਰ ਦਿੰਦੀ ਪੱਕਾ, ਪਰ ਮੈਂ ਹੁਣ ਤਿਆਰ ਹੋਈ ਆ, ਮੇਰਾ ਮੇਕਅਪ ਖਰਾਬ ਹੋ।
ਮੇਕਅਪ ਪਾਊਡਰ ਹੀ ਆ, ਪਾਊਡਰ ਲੱਗ ਜਾਊਗਾ। ਠੀਕ ਆ, ਚੱਲ ਫਿਰ ਮੈਂ ਮਾਰ ਲਾ ਟਾਕੀ ਤੇ ਤੂੰ ਲੈ ਸਮਾਨ ਚੱਕ ਕੇ।
ਮੈਨੂੰ ਅੱਜ ਝਾਂਜਰਾਂ ਲੈ ਕੇ ਦੋ, ਨਹੀਂ ਮੈਂ ਗੁੱਸੇ ਤੁਹਾਨੂੰ।
ਤੂੰ ਗੁੱਸੇ ਹੀ ਹੋ ਜਾ, ਮੈਂ ਨਹੀਂ ਲੈ ਕੇ ਦਿੰਦਾ ਝਾਂਜਰਾਂ ਤੈਨੂੰ।
ਮੈਂ ਤਾਂ ਲੈਣੀ ਆ, ਮੈਨੂੰ ਨਹੀਂ ਪਤਾ।
ਤੇਰਾ ਸਮਾਨ ਹੀ ਨਹੀਂ ਪੂਰਾ ਆਉਂਦਾ।
ਮੈਂ ਲੈਣੀ ਆ, ਝਾਂਜਰਾਂ ਲੈਣੀ ਆ, ਮੈਨੂੰ ਨਹੀਂ ਪਤਾ।
ਹਾਂ ਮੁੱਕਾ ਦੀ ਨਾ 2.5 ਕਿਲੋ ਦਾ ਹਾਥ ਹੈ।
ਝਾਂਜਰਾਂ ਲੈ ਕੇ ਦੋ।
ਇਹ ਮਨਪ੍ਰੀਤ ਦੀ ਕੱਲ ਜਿਹੜੀ ਧੌਣ ਫਸੀ ਸੀ ਨਾ, ਆਹ ਬਾਰੀ ਫਸੀ ਸੀ, ਇਧਰ ਮੂੰਹ ਬਾਹਰ ਕੱਢ ਕੇ ਆਹ ਮਗਰਲਾ ਟਾਇਰ ਵੇਂਦੀ ਸੀ, ਮੈਂ ਉਧਰ ਸ਼ੀਸ਼ਾ ਚੱਕਦਾ।
ਨਹੀਂ ਨਹੀਂ, ਅੱਜ ਤੁਸੀਂ ਉਧਰ ਦੇਖਿਓ, ਮੈਂ ਤੁਹਾਡੀ ਧੌਣ ਫਸਾਉਂਗੀ, ਫਿਰ ਤੁਸੀਂ ਮੈਨੂੰ ਸ਼ਾਪਿੰਗ ਕਰਾਇਓ, ਝਾਂਜਰਾਂ ਹੀ ਲੈ ਦਿਓ ਬਸ।
ਠੀਕ ਆ, ਫਿਰ ਕਿ ਮਨਪ੍ਰੀਤ ਨੇ ਮੇਰੀ ਇਸ ਗੱਲ ਤੋਂ ਖੁਸ਼ੀ ਤੋਂ ਖੁਸ਼ ਹੋ ਕੇ ਆਹ ਸਾਰੇ ਨਵੇਂ ਕੱਪੜੇ ਸਾਰੇ ਲੈ ਕੇ ਦਿੱਤੇ ਇਹਨੇ ਮੈਨੂੰ। ਮੈਂ ਕਿਹਾ ਇਹਦਾ ਕੰਮ ਹੀ ਸੌਖਾ ਯਾਰ।
ਚਲੋ ਹੁਣ ਆਪਾਂ ਚੱਲੀਏ, ਲੇਟ ਹੋਈ ਜਾਂਦੇ ਆ ਯਾਰ।
ਹੈਂ। ਚਲੋ ਫਿਰ ਆਓ, ਮੌਸਮ ਵੀ ਠੰਡਾ ਹੋ ਗਿਆ ਅੱਜ ਯਾਰ, ਮੀਂਹ ਆਊਗਾ ਲੱਗਦਾ।
ਦੇਖਣਾ ਸੀ ਮੇਰੇ ਕਾਕੇ ਨੂੰ।
ਦੇਖਣਾ ਸੀਗਾ ਹੁਣ ਤੂੰ ਆਪਦੇ ਕਾਕੇ ਨੂੰ, ਹੁਣ ਹੌਲ ਪੈਂਦੇ।
ਲੈ ਮੇਰਾ ਕਾਕਾ ਵਿੱਚੋਂ ਉਹਦੇ ਆ ਗਿਆ ਖੜਾ।
ਓਏ ਐਸ਼ ਦੀ ਆ ਗਈ ਸਾਹਮਣੇ ਵੈਨ। ਐਸ਼ ਨੂੰ ਹੁਣ ਗਰਮੀਆਂ ਹੋ ਗਈਆਂ ਨਾ, ਛੁੱਟੀਆਂ ਹੋ ਜਾਂਦੀ ਛੇਤੀ, ਹੁਣ 12 12:30 ਛੁੱਟੀ ਹੋ ਜਾਂਦੀ ਆ। ਡੈਡੀ ਨੂੰ ਫੋਨ ਲਾਤਾ ਸੀਗਾ, ਲਾ ਦੇ ਉਹਨੂੰ ਕਿ ਵੈਨ ਆ ਗਈ ਤੇ ਉਹਨੂੰ ਐਸ਼ ਨੂੰ ਉਤਾਰ ਲਿਓ।
ਨਹੀਂ ਨਹੀਂ,
ਉਹ ਵਿਚਾਰਾ ਉੱਥੇ ਹੌਲੀ ਕਰੀ ਜਾਂਦਾ। ਆ ਆ ਗਈ ਐਸ਼ ਦੀ ਵੈਨ।
ਐਸ਼ ਦਿਸੀ ਨਹੀਂ,
ਐਸ਼ ਤੇਜ਼ ਲੰਘ ਗਈ ਨਾ ਕੋਲ ਦੀ।
ਦੂਜੇ ਸਾਈਡ ਬੈਠੀ। ਹੈਲੋ,
ਅੱਜ ਕੰਮ ਕਾਫੀ ਕਰਨੇ ਆ ਆਪਾਂ ਤੇ ਲਿਸਟ ਬਣੀ ਹੋਈ ਆ, ਕਾਪੀ ਤੇ ਲੈ ਕੇ ਲਿਆਂਦੇ ਨਹੀਂ, ਅੱਗੇ ਚੇਤਾ ਭੁੱਲ ਜਾਂਦਾ, ਅੱਧੇ ਹੁੰਦੇ ਅੱਧੇ ਰਹਿ ਜਾਂਦੇ ਆ, ਤੇ ਰਹਿ ਅੱਜ ਵੀ ਜਾਣੀ ਜ਼ਿਆਦੇ ਆ ਹਨਾ।
ਅੱਜ ਆਪਾਂ ਕੰਮ ਜ਼ਿਆਦਾ ਵਾ, ਟਾਈਮ ਘੱਟ ਆ, ਪਰ ਆਪਾਂ ਨੂੰ ਚਾਹੇ ਅੱਜ ਰਾਤ ਹੋ ਜੇ, ਆਪਾਂ ਸਾਰੇ ਕੰਮ ਕਰਕੇ ਆਣ ਜਾਣਾ।
ਇੱਕ ਜਿਹੜਾ ਬੈਂਕ ਦਾ ਕੰਮ ਹੁੰਦਾ ਨਾ, ਬੈਂਕ ਵਾਲਾ ਕੰਮ ਹੋ ਗਿਆ, ਸਾਰੇ ਹੋ ਗਏ। ਬੈਂਕ 'ਚ ਸਟੇਟਮੈਂਟਾਂ ਕਢਾਉਣੀਆਂ ਦੋਨਾਂ ਦੇ ਅਕਾਊਂਟ ਦੀਆਂ, ਠੀਕ ਆ। ਤੇ ਫਿਰ ਉਹਦਾ ਆਪਾਂ ITR ਭਰਦੇ ਹੁੰਦੇ, ਜਿਹੜੀ ਆਪਾਂ ਹੁਣ ਤੁਹਾਨੂੰ ਪਤਾ ਕਿ ਹੁਣ ਪਿਛਲੀ ਵਾਰ ਭਰੀ ਵੀ ਆ ਤੇ ਹੁਣ ਆਪਾਂ ਅੱਗੇ ਫਿਲ ਕਰਨੀ ਆ। ਉਹ ਥੋੜਾ ਕਢਾਉਣੀ ਪੈਂਦੀ ਸਾਲ ਦੀਆਂ ਆਪਾਂ ਨੂੰ ਰਿਟਰਨਾਂ ਫਿਲ ਕਰਨੀਆਂ, ਉਹ ਸਾਰੀ ਸਟੇਟਮੈਂਟ ਕਢਾਉਣੀ ਆ। ਮਨਪ੍ਰੀਤ ਦੀ ਬੈਂਕ ਅਲੱਗ ਆ, ਮੇਰੀ ਅਲੱਗ ਆ, ਅਸੀਂ ਦੋਨਾਂ ਨੇ ਅਲੱਗ-ਅਲੱਗ ਕਢਵਾਉਣੀ ਆ ਤੇ ਟਾਈਮ ਫਿਰ ਉਹ ਤੇ ਕਾਫੀ ਲੱਗ ਜਾਂਦਾ ਉਹ ਕੰਮ ਦੇ ਵਿੱਚ, ਕਿਉਂਕਿ ਵਾਰੀ ਨਹੀਂ ਆਉਂਦੀ। HDFC bank ਦੇ ਵਿੱਚ ਤਾਂ ਵਾਕਈ ਵਾਰੀ ਨਹੀਂ ਆਉਂਦੀ। ਮੇਰਾ ਅਕਾਊਂਟ HDFC ਜਾਂ ICICI bank ਦਾ ਹੈ, ਫਿਰ ਵੀ ਮਨਪ੍ਰੀਤ ਦੀ ਆ ਜਾਂਦੀ ਵਾਰੀ, ਪਰ ਐਕਸਿਸ, ਹਾਂ ICICI ਭੁਲੇਖਾ ਲੱਗ ਗਿਆ ਜੀ, Axis bank.
ਐਕਸਿਸ ਬੈਂਕ, ICI bank ਦਾ ਨਾ ਕੋਈ ਕਨੈਕਸ਼ਨ ਸੀਗਾ ਤਾਂ ਹੀ ਤੇਰੇ ਤੁਹਾਡੇ ਮੂੰਹ ਤੇ ਚੜੀ ਹੋਈ ਆ।
ਹਾਂ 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 ਹਾਂ, ਮੇਰਾ ਸਾਰਾ ਕਾਲਾ ਧਨ ਉੱਤੇ ਤਾਂ ਰੱਖਿਆ ਪਿਆ ਸੀ।
ਕਾਲਾ ਧਨ ਰੱਖਿਆ ਹੋਇਆ।
ਹੁਣ ਉਹ ਕਿਹੜਾ ਕਾਲਾ ਧਨ ਸੀਗਾ ਉਹ ਜੇ ਮੈਂ ਦੱਸਤਾ ਨਾ, ਫੇਰ ਦੇਖ ਲਓ ਆਮੋ ਨਹੀਂ ਰਹਿਣਾ ਤੁਹਾਡਾ।
ਦੱਸ ਕਿਹੜਾ ਕਾਲਾ ਧਨ ਸੀ ਓਏ?
ਤੁਹਾਡੀ ਸਹੇਲੀ ਸੀ।
ਲੈ ਦੱਸ, ਮੇਰੀ ਸਹੇਲੀ ਸੀ?
ਯੈਸ।
ਬੈਂਕ ਵਾਲੀਆਂ ਸਹੇਲੀਆਂ ਬਣ ਲਾ ਕੇ ਉਹਨੂੰ ਤਾਂ ਅਰਬਾਂ ਪਤੀ ਨਾ ਹੁੰਦੇ। ਫਿਰ ਤੇਰੇ ਨਾਲ ਹੀ ਵਿਆਹ ਕਰਾਉਣਾ ਸੀ ਮੈਂ, ਭੁੱਖਾ ਮਾਰਨਾ ਸੀ।
ਅਰਬਾਂ ਹੈਗੀ ਤੁਹਾਡੇ ਵਰਗੀ ਸੀ ਉਹ।
ਹਾਂ, ਜਾਣੀ ਕਿ ਮੇਰੇ ਨੂੰ ਹਸਮੁਖ ਜੀ ਸੀਗੀ।
ਯੈਸ।
ਅੱਛਾ, ਫੇਰ ਤਾਂ ਸੌਦਾ ਮਾੜਾ ਨਹੀਂ ਸੀ ਭਾਊ। ਫਿਰ ਵਲੌਗ 'ਚ ਉਹਨੇ ਬੈਠੀ ਹੋਣੀ ਤੇਰੀ ਜਗ੍ਹਾ ਤੇ ਹਨਾ।
ਤੇ ਬਿਠਾ ਲੈਂਦੇ।
ਆ ਮੂੰਹ ਨਹੀਂ ਰਹਿਣਾ ਹੀ ਤੇਰਾ। ਇਹ ਮੈਂ
ਤੇ ਮੈਂ ਜਦੋਂ ਹੋਣਾ ਹੀ ਨਹੀਂ ਸੀ, ਮੇਰਾ ਮੂੰਹ ਕੀ ਦੇਖਣਾ ਸੀਗਾ ਤੁਸੀਂ।
ਹੀ ਆ ਜਿਹੜਾ ਤੈਨੂੰ ਲੈ ਆਇਆ ਹੈਂ।
ਏਦਾਂ ਕਰਦੇ ਜਿਵੇਂ ਮੈਨੂੰ ਰਿਸ਼ਤਾ ਹੀ ਨਹੀਂ ਹੋਣਾ ਸੀਗਾ।
ਮੈਂ ਕਿਹਾ ਜਮੇ ਨਹੀਂ ਹੋਣਾ ਇਹ। ਆਜੋ ਯਾਰ ਚੱਲ ਗਏ ਫਿਰ, ਹਾਂ ਖਿੱਚ ਕੇ ਚੱਲ ਗਏ। ਤੇ ਡੈਡੀ ਅੱਗੇ ਛੇੜੀ ਜਾਂਦੇ ਸੀ, ਕਹਿੰਦੇ 12:30 ਹੋ ਗਏ ਆ ਤੇ ਤੁਸੀਂ
ਸਾਡਾ ਪੱਕਾ ਟਾਈਮ ਆ, ਅਸੀਂ 12 ਤੋਂ ਪਹਿਲਾਂ ਕਦੇ ਵੀ ਬਾਹਰ ਨਹੀਂ ਜਾ ਸਕਦੇ ਕਿਤੇ ਵੀ, ਅਸੀਂ ਜਿੱਦਾਂ ਮਰਜ਼ੀ ਜਲਦੀ ਕਰ ਲਈਏ। ਉਧਰੋਂ ਤਾਂ ਮਿਸਟਰ ਜੀ ਬਹੁਤ ਸਲੋ ਨੇ, ਇਹਨਾਂ ਨੇ ਜਦੋਂ ਜਾਣਾ ਹੋਵੇ ਇਹਨਾਂ ਨੂੰ ਚੇਤਾ ਉਸ ਟਾਈਮ ਹੀ ਯਾਦ ਆਉਂਦਾ ਕਿ ਵੀ ਗੱਡੀ ਸਾਫ਼ ਕਰਨ ਵਾਲੀ ਆ, ਗੱਡੀ ਧੋਣ ਵਾਲੀ ਆ।
ਉਹ ਗੱਡੀ ਬਿੱਠਾ ਮਾਰਤੀਆਂ ਕਬੂਤਰਾਂ ਨੇ ਯਾਰ, ਕੀ ਕਰੀਏ ਦੱਸ ਹਨਾ। ਉਹ ਮੈਂ ਗੱਡੀ ਧੋਣ ਲੱਗ ਗਿਆ। ਪਹਿਲਾਂ ਇਹ ਲੀੜੇ ਲੱਤਿਆਂ ਦਾ ਕੰਮ ਹੀ ਇੱਕ ਲੈਣ ਹੀ ਇਹੋ ਜਿਹੀ ਆ, ਕਿਸੇ ਦਾ ਸਲਵਾਰ ਚੱਕਣੀ, ਕਿਸੇ ਦਾ ਝੱਗਾ ਚੱਕਣਾ, ਕਿਸੇ ਦਾ ਕੋਚ ਚੱਕਣਾ, ਨਿੱਕੇ ਨਿੱਕੇ ਸਮਾਨ ਜੇ ਚੱਕਦਿਆਂ ਨੂੰ ਬਸ ਆਈਂ ਕਿਤੇ ਕਰ ਅੱਧਾ ਸਮਾਨ ਤਾਂ ਛੱਡ ਕੇ ਇਹੋ ਪੱਕਾ।
ਹਜੇ ਇਹ ਨਹੀਂ ਪਤਾ ਕਿ ਘਰੇ ਕੋਈ ਚੀਜ਼ ਰਹਿ ਵੀ ਨਾ ਗਈ। ਬਸ ਦੇਖੀ ਜਾਊਗੀ, ਰੱਬ ਆਸਰਾ।
ਚਲੋ ਦੇਖੀ ਜਾਓ, ਆਓ ਫਿਰ ਚੱਲਦੇ ਆਂ ਫਿਰ ਮੋਗੇ ਨੂੰ, ਮੋਗਾ ਵਿਖਾਉਣਾ ਤੁਹਾਨੂੰ ਅੱਜ। ਲੋ ਵੀ ਕੰਮ ਆਪਾਂ ਖਿੱਚੀ ਜਾਂਦੇ ਅੱਜ। ਮੈਂ ਸਟੇਟਮੈਂਟਾਂ ਕਢਾ ਲਿਆ ਆਪਦੀਆਂ ਬੈਂਕ ਚੋਂ ਤੇ ਮਨਪ੍ਰੀਤ ਨੂੰ ਛੱਡ ਗਿਆ ਸੀ ਉਹਦੀ ਬੈਂਕ ਦੇ ਵਿੱਚ। ਮੈਂ ਕਿਹਾ ਤੂੰ ਆਪਦੀ ਬੈਂਕ ਚੋਂ ਕਢਵਾ, ਮੈਂ ਆਪਦੀ ਬੈਂਕ ਚੋਂ ਕਢਵਾ ਲੈਣਾ ਸਟੇਟਮੈਂਟਾਂ। ਖੱਜਲ ਖੁਆਰ ਹੋਣ ਤੋਂ ਬਾਅਦ ਮੇਰੇ ਆਉਂਦੀ ਆ ਤੁਰੀ ਕੇ ਪਾਸੇ, ਉਹ ਆ ਗਈ ਇੱਧਰ। ਹਾਂ ਇਹ ਨਹੀਂ ਖੁੱਲਣੀ, ਖੜੀ ਰਹਿ ਗਰਮੀ 'ਚ, ਗਰਮੀ ਬਹੁਤ ਆ, ਮੈਂ ਤਾਂ ਬਾਹਰ ਖੜਾ ਰਿਹਾ ਤੈਨੂੰ। ਹਾਂ ਭਾਈ
ਮੈਂ ਕਿਹਾ ਗਰਮੀ ਬਹੁਤ ਆ, ਖੋਲ ਦੋ।
ਤੂੰ ਆ ਸਿਰ ਵਿੱਚ ਕਰ ਲਾ ਮਾੜਾ ਜਿਹਾ।
ਜਲਦੀ ਕਰੋ, ਸੱਚੀ ਬਹੁਤ ਸੀਰੀਅਸਲੀ ਗਰਮੀ ਆ।
ਖੁੱਲੀ ਤਾਂ ਪਈ ਆ, ਹਿੱਲੀ ਫਿਰਦੀ। ਦੱਸ
ਚਲੋ ਆਓ ਚੱਕੋ ਇੱਥੋਂ।
ਸਟੇਟਮੈਂਟ ਕਿਹਦੀਆਂ ਜ਼ਿਆਦੇ ਦੇਖਾਂ, ਮੇਰੀਆਂ ਜ਼ਿਆਦੇ ਕਿ ਤੇਰੀਆਂ ਜ਼ਿਆਦੇ ਆ?
ਹਾਂ, ਤੁਹਾਡੀਆਂ ਕਿੱਡੀਆਂ ਨਿਕਲ ਆਈਆਂ।
ਹੁਣ ਤਾਂ ਪਿੱਛੇ ਰਹਿੰਦੀ ਸ਼ੀਸ਼ੇ ਤੋਂ, ਕੱਲ ਧੋਣ ਬਾਕੀ ਸੀ ਨਾ ਇਹਦੀ ਸ਼ੀਸ਼ੇ 'ਚ, ਉਦੋਂ ਬਾਅਦ ਨਹੀਂ ਸ਼ੀਸ਼ੇ ਦੇ ਨੇੜੇ ਗਈ। ਕਿਹਦੀਆਂ ਜ਼ਿਆਦੇ?
ਮੈਨੂੰ ਤਾਂ ਫੇਰ ਵੀ ਬਰਾਬਰ ਜਿਹਾ ਲੱਗਦਾ। ਹਾਂ,
ਮੇਰੀਆਂ ਜ਼ਿਆਦੇ ਆ ਯਾਰ। ਹੈਂ, ਟ੍ਰਾਂਜੈਕਸ਼ਨ ਤੇਰੀ ਜ਼ਿਆਦੇ ਹੁੰਦੀ, ਮੇਰੀਆਂ ਇੰਨੀਆਂ ਕਿਉਂ ਹੋ ਗਈਆਂ? ਕਾਪੀ ਬਣਾਈ ਪਈ ਮੋਟੀ ਪੂਰੀ। ਠੀਕ ਆ, ਹੁਣ ਆਪਾਂ ਆਪਣਾ ਜਿਹੜਾ ਐਡਵੋਕੇਟ ਆ ਉਹਦੇ ਕੋਲੇ ਜਾਣਾ, ਉਹਨੂੰ ਆਪਾਂ ਇਹ ਸਾਰਾ ਦੇ ਕੇ ਉਹਨੇ ਸਾਡਾ ਸਾਰੇ ਸਾਲ ਦਾ ਹਿਸਾਬ ਕਿਤਾਬ।
ਕਿੰਨੇ ਪੇਜ ਬਣਦੇ ਤੁਹਾਡੇ? ਚੜਨਾ ਫਿਰ ਮੈਂ ਤੁਹਾਡੇ ਤੋਂ ਜ਼ਿਆਦਾ ਜਲਦੀ ਫ੍ਰੀ ਹੋ ਗਈ। ਮੇਰੀ ਬੈਂਕ ਵਧੀਆ ਤੁਹਾਡੀ ਬੈਂਕ ਨਾਲੋਂ।
ਤੁਹਾਡੀ ਬੈਂਕ ਵਧੀਆ ਬਈ, ਐਕਸਿਸ ਬੈਂਕ ਵਧੀਆ। HDFC 'ਚ ਬਾਹਲਾ ਜ਼ਿਆਦਾ ਰਸ਼ ਹੁੰਦਾ ਯਾਰ ਮੋਗੇ। HDFC ਵਾਲੇ ਤਾਂ ਬਸ ਕੁਛ ਨਾ ਬਹੁਤ ਟਾਈਮ ਲਾ ਦਿੰਦੇ ਆ, ਘੰਟਾ ਕਿਤੇ ਨਹੀਂ ਗਿਆ ਜਾਈਦਾ। ਪਰ ਫਿਰ ਵੀ ਅੱਜ ਜਲਦੀ ਆ ਗਿਆ ਮੈਂ, ਫਿਰ ਵੀ ਤੇਰਾ ਫਿਰ ਵੀ ਜਲਦੀ ਹੋ ਗਿਆ ਕੰਮ ਅੱਜ ਨਾ।
ਠੀਕ ਹੈ, ਤੁਸੀਂ ਜਲਦੀ ਆਏ। ਮੈਂ ਕਦੋਂ ਦੀ ਫ੍ਰੀ ਹੋ ਕੇ, ਮੈਂ ਤਾਂ ਤੁਸੀਂ ਪਹੁੰਚੇ ਵੀ ਨਹੀਂ ਹੋਣੇ ਜਦੋਂ ਮੈਂ ਫ੍ਰੀ ਹੋ ਗਈ ਸੀ।
ਠੀਕ ਆ, ਐਂ ਫਿਰ ਆਏ ਨਾ ਫਿਰ ਤੁਸੀਂ ਵਿਹਲੇ, ਤੁਹਾਡੇ ਖਾਤੇ ਘੱਟ ਆ, ਉਹ ਬੈਂਕ ਵੱਡੀਆਂ ਬੈਂਕਾਂ ਬਈ, ਉਹ ਉਹਨਾਂ 'ਚ ਖਾਤੇ ਵਾਲੇ ਜ਼ਿਆਦੇ ਆ।
ਯੈਸ,
ਠੀਕ ਆ ਨਾ।
ਹਾਂਜੀ।
ਤੇ ਹੁਣ ਸਾਰੇ ਸਾਲ ਦਾ ਹਿਸਾਬ ਕਿਤਾਬ ਲੱਗੂਗਾ ਜੀ, ਕੀ ਬਚਤ ਆ, ਕੀ ਗਵਾਇਆ, ਕੀ ਕਮਾਇਆ, ਸਾਰਾ ਇਹਦੇ ਵਿੱਚ ਆਪਣਾ ਜਿਹੜਾ ਵਕੀਲ ਆ ਉਹਨੇ ਸਾਰਾ ਬਣਾ ਕੇ ਸਾਰਾ ਦੱਸ ਦੇਣਾ, ਸਾਰੀਆਂ ਰਿਟਰਨਾਂ ਵਗੈਰਾ ਫਿਲ ਕਰ ਦੇਣੀਆਂ ਨੇ ਉਹਨੇ। ਓਕੇ, ਸੋ ਸਾਰੀਆਂ ਰਿਟਰਨਾਂ ਜ਼ਰੂਰ ਫਿਲ ਕਰਿਆ ਕਰੋ ਬਾਈ ਜੀ, ਇਹਦੇ ਵਾਸਤੇ ਇਹ ਤੁਹਾਡੇ ਫਿਊਚਰ ਦੇ ਵਿੱਚ ਬਹੁਤ ਕੰਮ ਆਉਂਦੀਆਂ ਹਨਾ।
ਚਲੋ ਹੁਣ ਆਪਾਂ, ਹਾਂਜੀ,
ਫਿਰ ਰਿਟਰਨ ਤੋਂ ਯਾਦ ਆ, ਆਪਾਂ ਗੱਡੀ ਨਵੀਂ ਕਢਾਈ ਸੀ, ਉਹ ਖਣੀ ਕਹਿੰਦੇ ਸੀ 20-25 ਹਜ਼ਾਰ ਤੁਹਾਨੂੰ ਵਾਪਸ ਮੁੜੂਗਾ, ਤੁਸੀਂ ਰਿਟਰਨ ਫਿਲ ਕਰਦੇ ਆ, ਤੇ ਬਾਪਾ ਉਹ ਨਾ ਵਾਪਸੀ ਆਇਆ ਨਾ ਪੁੱਛਿਆ ਹੀ ਆਪਾਂ,
ਤੇ ਉਹ ਪੁੱਛ ਲੈਣਾ ਸੀਗਾ।
ਚੇਤਾ ਆ ਗਿਆ ਨਾ, ਉਹ ਕਹਿੰਦੇ ਸੀ ਤੁਹਾਨੂੰ 20-25 ਹਜ਼ਾਰ।
ਆਹੋ, ਮੈਨੂੰ ਬਣਾ ਦਿਓ ਕੁਛ, ਰਿੰਗ ਰੁੰਗ ਬਣਾ ਦਿਓ,
ਹਾਂ ਠੀਕ ਆ, ਇਹ ਤਾਂ ਬਸ ਇੱਥੇ ਹੀ ਆ, ਅੰਨੇ ਦੀ ਰੀਝ ਗਲੇਲ ਤੇ ਹਨਾ, ਉਹ ਗੱਲ ਆ।
ਗੋਲਡ ਦੀ ਰਿੰਗ ਬਣਾ ਦਿਓ।
ਠੀਕ ਆ ਠੀਕ ਆ, ਟੈਗ ਜਾ, ਚੱਲ ਹੁਣ ਕੰਮ ਕਰ ਲਗੀ ਕਾਫੀ ਹੁਣ, ਇਹ ਕੰਮ ਹੋ ਗਿਆ ਵੱਡਾ ਹਨਾ।
ਠੀਕ ਹੈ, ਬਸ ਟਿੱਕੀ ਹੋਈ ਆ ਮੈਂ। ਹਾਂਜੀ, ਇਹ ਹੋ ਗਿਆ, ਹੁਣ ਆਪਾਂ ਚੱਲੀਏ, ਟਾਈਮ ਵੇਸਟ ਨਾ ਕਰੋ, ਚਲੋ ਜਲਦੀ।
ਚੱਲੀਏ ਫਿਰ। ਜੂਸ ਜਾਸ ਪਿਆ ਦਾ ਗੰਨੇ ਦਾ ਮਨਪ੍ਰੀਤ ਨੂੰ 10 ਦਾ ਗਲਾਸ, ਹੁਣ ਮਨਪ੍ਰੀਤ ਹੁਣ ਭੱਜੀ ਫਿਰਦੀ ਆ, ਕਰੰਟ ਆ ਗਿਆ ਵਾਹਲਾ ਹੁਣ ਪੀ ਕੇ। ਠੀਕ ਆ, ਐਨਰਜੀ ਆ ਜਾਂਦੀ, ਗਰਮੀ ਵਾਕਈ ਬਹੁਤ ਜ਼ਿਆਦਾ ਆ ਬਈ, ਬਾਹਰ ਦਾ ਬੁਰਾ ਹਾਲ ਆ।
ਗਰਮੀ ਬਹੁਤ ਆ ਬਾਹਰ। ਛੁੱਟੀਆਂ ਕਰਤੀਆਂ ਸਰਕਾਰ ਨੇ ਸਾਰੇ ਬੱਚਿਆਂ ਨੂੰ।
ਸ਼ੁਕਰ ਆ ਯਾਰ, ਗਰਮੀ ਬਹੁਤ ਜ਼ਿਆਦਾ, ਜਵਾਕਾਂ ਦਾ ਬਹੁਤ ਔਖਾ ਬਈ, ਬਚਾਓ ਆਪਦੇ ਬੱਚਿਆਂ ਨੂੰ ਜਿੰਨਾ ਕੁ ਬਚਾ ਸਕਦੇ ਹੋ, ਬਹੁਤ ਜ਼ਿਆਦਾ ਗਰਮੀ ਆ।
ਹਮ।
ਸੂਰਜ ਜਮਾਂ ਧਰਤੀ ਦੇ ਕੋਲੇ ਆਇਆ ਫਿਰਦਾ। ਮੈਨੂੰ ਫੋਨ ਕੱਲ੍ਹ ਹੀ ਆਇਆ, ਸੂਰਜ ਨੇ ਕੱਲ੍ਹ ਹੀ ਕੀਤਾ, ਕਹਿੰਦਾ ਲੰਘਣ ਲੱਗਾ ਕੋਲ ਦੀ, ਬਾਜੋ ਬਜੀ ਦਾ।
ਚਲੋ।
ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ ਸਰਕਾਰਾਂ ਦਾ, ਤਰਲੇ ਮਾਰਦੇ ਨੇ। 10-15 ਬੋਰਡ ਤਾਂ ਮੈਂ ਥੋੜੇ ਥਾਂ 'ਚ ਦੇਖ ਲਏ, ਉਹ ਪਰੇ ਤੱਕ ਲਾਏ ਪਏ ਨੇ। ਲੈ ਦੇਖੋ ਇਧਰ
ਜ਼ੁਲਮ ਦਾ ਜਵਾਬ ਵੋਟ ਨਾਲ।
ਬੋਰਡ ਦੇ ਨਾਲ। ਦੇਖੋ ਵੀ ਆਪਾਂ ਨਹੀਂ ਕਿਸੇ ਪਾਰਟੀ ਨੂੰ ਪ੍ਰਮੋਟ ਕਰਦੇ ਹਨਾ। ਕਹਿਣਾ ਚਾਹੁੰਦੇ ਆ ਕਿ ਜਦੋਂ ਵੀ ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਆਮ ਆਦਮੀ ਆ, ਠੀਕ ਆ, ਚਾਹੇ ਭਾਜਪਾ ਵਾਲੇ ਆ, ਕੋਈ ਵੀ ਆ, ਜੇ ਤੁਹਾਡੇ ਚੁਣੇ ਹੋਏ ਉਮੀਦਵਾਰ ਕੋਈ ਕੰਮ ਨਹੀਂ ਕੀਤਾ ਨਾ, ਹੁਣ ਜਦੋਂ ਵੋਟਾਂ ਮੰਗਣ ਆਉਂਦੇ ਆ ਤੇ ਐ ਨਾਸੇ ਧੂੰਆਂ ਲਿਆ ਦੋ ਮੇਰੇ ਵੀਰੋ। ਬਹੁਤ ਲੋਕ ਸੂਝਵਾਨ ਹੋ ਗਏ ਅੱਗੇ ਨਾਲੋਂ। ਹੁਣ ਦੇਖਦੇ ਆ ਵੀਡੀਓ ਆਉਂਦੀਆਂ ਨੇ ਫੋਨਾਂ ਦੇ ਵਿੱਚ, ਤੁੱਕੀ ਕੱਢਤੀ ਉਹਨਾਂ ਨੇ, ਸਵਾਲ ਜਵਾਬ ਇਦਾਂ ਕਰਨੇ ਵੀ ਚਾਹੀਦੇ ਬਾਈ, ਸਵਾਦ ਆ ਗਿਆ, ਕਿਉਂਕਿ ਲੋਕ ਬਹੁਤ ਸਿਆਣੇ ਹੋ ਗਏ ਆ, ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ ਕਿ ਅੱਗੇ ਆਪਣੇ ਲੋਕ ਥੱਲੇ ਬੈਠੇ ਰਹਿੰਦੇ ਸੀ, ਉਹ ਭਾਸ਼ਣ ਦੇ ਕੇ ਚਲੋ ਜੀ ਤੁਸੀਂ ਕੌਣ, ਮੂਰਖ ਬਣਾਈ ਜਾਂਦੇ ਸੀ, ਪਰ ਹੁਣ ਮੂਰਖਤਾ ਬਣਾਉਂਦੇ ਆ। ਤੇ ਪਰ ਜਿਹੜੀ ਕੁੱਤੇ ਖਾਣੀ ਉਹਨਾਂ ਨਾਲ ਹੁੰਦੀ ਹੈ ਨਾ। ਤੇ ਬਾਈ ਹੰਸਰਾਜ ਦੇ ਬਾਈ ਬਾਹਲਾ ਖੱਤ ਪਏ ਆ, ਤੁਸੀਂ ਵੰਡਵਾ ਹੋਣ ਦੋ ਕੰਮ ਸਾਰਿਆਂ ਨੂੰ, ਇਕੱਲੇ ਹੰਸਰਾਜ ਦੇ ਕੀੜਾ ਨਾ ਚਾੜੋ, ਸਾਰਿਆਂ ਦੇ ਵੰਡਵਾ ਹੀ ਹੋਣ ਦੋ, ਠੀਕ ਆ। ਮੈਨੂੰ ਬੜਾ ਹਾਸਾ ਆਉਂਦਾ ਉਹਦੀਆਂ ਸੁਣ ਕੇ ਹੰਸਰਾਜ ਦੀਆਂ ਗੱਲਾਂ। ਹੰਸਰਾਜ ਕਹਿੰਦਾ ਇੱਕ ਥਾਂ, ਕਹਿੰਦਾ ਅਸੀਂ, ਕਹਿੰਦਾ ਸਾਡੀ ਸਪੀਚ ਚੱਲੀ ਜਾਵੇ, ਕਹਿੰਦਾ ਸਟੇਜ ਦੇ ਉੱਤੇ ਕਿਸੇ ਨੇ ਸਟੇਜ ਨੂੰ ਹੀ ਅੱਗ ਲਾਤੀ। ਸੋ ਲੋਕ ਹੋਏ ਵੇ ਆ ਦੁਖੀ, ਕਿਉਂਕਿ ਉਹਨਾਂ ਦਾ ਥੋੜਾ ਜਿਹੜਾ ਹੈਗਾ ਕਿ ਬੋਲਣ ਬਾਲਣ ਦਾ ਤਰੀਕਾ ਹਨਾ, ਕਿ ਬਿਆਨਬਾਜ਼ੀ ਉਲਟ ਫੁਲਟ ਦੇ ਦਿੰਦੇ ਆ। ਤੇ ਮਗਰੋਂ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਹੈਗਾ ਹਰੇਕ ਦੇ ਜੇਬ 'ਚ ਫੋਨ ਆ ਹਨਾ, ਹਰੇਕ ਹੀ ਮੀਡੀਆ ਵਾਲਾ, ਤੇ ਫਿਰ ਰਾਸ਼ਨ ਪਾਣੀ ਫਿਰ ਬਣਦੀ ਕਾਰਵਾਈ ਫਿਰ ਚੰਗੀ ਹੁੰਦੀ ਆ ਸਾਰਿਆਂ ਤੇ। ਬਾਕੀ ਹੁਣ ਲੋਕ ਭੁੱਲਦੇ ਨੇ ਜਿਹੜੇ ਵਾਅਦੇ ਕੀਤੇ ਆ, ਅਗਲਾ ਸਵਾਲ ਕਰਦਾ ਕਿ ਬਾਈ ਤੁਸੀਂ ਫਲਾਣੇ ਟਾਈਮ ਸਾਨੂੰ ਆਹ ਵਾਅਦਾ ਕੀਤਾ ਸੀਗਾ ਤੇ ਪੂਰਾ ਤੁਸੀਂ ਕਾਹਤੋਂ ਨਹੀਂ ਕੀਤਾ। ਤੇ ਹੰਸਰਾਜ ਨੂੰ ਯਾਦ ਕਰਦੇ ਸੀ ਆ ਬਾਈ ਹੰਸਰਾਜ ਦਾ ਹੀ ਬੋਰਡ ਲਾਇਆ ਪਿਆ ਇੱਥੇ, ਤੁਹਾਨੂੰ ਦਿਖਾਉਣੇ ਖੜ ਜਾਓ ਆ ਮਗਰ।
ਆ ਵੀ ਲੱਗਾ ਪਿਆ ਉੱਪਰ ਹੰਸਰਾਜ। ਲੈ ਆਪਾਂ ਹੁਣ ਗੱਡੀ ਕਰ ਦਈਏ ਪਾਰਕ।
ਚਲੋ ਹੁਣ ਆਪਾਂ ਗੱਡੀ ਜਾਂ ਪਾਰਕ ਕਰਕੇ ਚਲੋ ਆਪਾਂ ਚੱਲਦੇ।
ਗੱਡੀ ਪਾਰਕ ਕਰਕੇ ਆਪਾਂ ਕਿਤੇ ਲਾ ਦਈਏ ਗੱਡੀ। ਲਾਉਣ ਨੂੰ ਕਿਹੜਾ ਜਗ੍ਹਾ ਮੋਗੇ ਦੇ ਵਿੱਚ, ਬਹੁਤ ਬੁਰਾ ਹਾਲ। ਜਿੱਧਰ ਦੇਖੋ ਵੋਟਾਂ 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 ਦੀਆਂ ਗੱਲਾਂ, ਜਿੱਧਰ ਦੇਖੋ ਵੋਟ ਹੀ ਵੋਟ। ਹਾਂ,
ਵੋਟਾਂ ਨੂੰ ਮਾਹੌਲ ਕਰਵਾਇਆ
ਤੂੰ ਕਿਹਨੂੰ ਸਮਰਥਨ ਕਰਦੀ ਆ ਵੋਟ ਪਾਉਣ 'ਚ? ਕਿਸੇ ਨੂੰ ਨਹੀਂ ਕਰਦੀ?
ਸਾਰੇ ਇੱਕੋ ਜਿਹੇ ਨੇ।
ਸਾਰੇ ਇੱਕੋ ਜਿਹੇ ਨੇ। ਲੈ ਦੱਸਿਓ ਫਿਰ ਆਪਾਂ ਕਿੱਥੇ ਆ ਗਏ। ਆਪਾਂ ਜਾਣਾ ਇਸ ਟਾਈਮ, ਸਾਹਮਣੇ ਆ ਗਈ ਹੈ ਤਪਤੇਜ ਮਾਰਕੀਟ। ਤਪਤੇਜ ਮਾਰਕੀਟ ਆਪਾਂ ਜਾਣਾ ਬਾਗ ਗਲੀ ਦੇ ਵਿੱਚ ਅੱਜ।
ਆਪਾਂ ਬਾਗ ਗਲੀ ਜਾਣਾ।
ਬਾਗ ਗਲੀ 'ਚ ਕੰਮ ਆਪਣਾ ਥੋੜਾ ਜਿਹਾ। ਪਹਿਲਾਂ ਬਾਗ ਗਲੀ ਦੇ ਵਿੱਚ ਚਲੇ ਗਏ ਆ ਆਪਾਂ ਤੇ ਹੁਣ ਇੱਥੇ ਕਰਨਾ ਸੀ ਨਿੱਕਾ ਨੰਨਾ ਕੰਮ। ਤੇ ਬੁੜੀਆਂ ਨੂੰ ਹਮੇਸ਼ਾ ਇਹੀ ਹੁੰਦਾ ਕਿ ਇੱਕ ਚੀਜ਼ ਲੈਣੀ ਹੈ, ਨਾਲ ਚਾਰ ਪੰਜ ਚੀਜ਼ਾਂ ਹੋਰ ਲੈ ਲੈਣੀਆਂ ਹੁੰਦੀਆਂ ਨੇ, ਹਨਾ। ਬਾਕੀ ਦਿਖਾਉਣ ਵਾਲੇ ਵੀ ਦਿਖਾ ਦਿੰਦੇ ਆਹ ਤੁਹਾਡੇ ਸੈੱਟ ਰਹੂਗੀ, ਇੱਦਾਂ ਕਰ ਲਓ, ਉੱਦਾਂ ਕਰ ਲਓ। ਤੇ ਲੇਡੀਜ਼ ਦਾ ਥੋੜ੍ਹਾ ਦਿਮਾਗ ਦਿਲ ਉਨਾ ਕੁ ਹੀ ਹੁੰਦਾ ਕਿ ਬਸ ਛੇਤੀ ਗੱਲਾਂ 'ਚ ਆ ਜਾਂਦੀਆਂ ਨੇ। ਕਿਵੇਂ ਗੋਲ ਮੋਲ ਕਰਕੇ ਰੱਖੇ ਵੇ ਆ, ਹੈਂ, ਬੜੇ ਸਾਂਭੇ
ਤੁਸੀਂ ਸੰਭਾਲ ਕੇ
ਆ। ਵੇਲਾ ਫੇਰ ਮੁੜ ਚੱਲੀ ਵਾਪਸ। ਹੁਣ ਕੀ ਰਹਿ ਗਿਆ? ਕੀ ਰਹਿ ਗਿਆ? ਆਈ ਆਈ ਮੈਡਮ ਕੀ ਮੂੰਹ ਕਾਲਾ ਕਰਨ ਵਾਲਾ ਫੇਸਬੁੱਕ ਦੇ ਉਹਨੂੰ,
ਭਰਾ ਏਦਾਂ ਨਹੀਂ ਕਹਿਣਾ ਮੈਨੂੰ।
ਫੇਸ ਵਾਸ਼ ਦਿਓ ਇਹਨੂੰ, ਮੂੰਹ ਜਿਹਦੇ ਨਾਲ ਕਾਲਾ ਹੋ ਜੇ।
ਜਿਹੜੀ ਫੇਸ ਵਾਸ਼ ਹੈ ਜਿਹਦੀ ਡਰਾਈ ਸਕਿਨ ਵਾਸਤੇ, ਜਿਹੜੀ ਆਹ ਚੀਜ਼ ਹਲਕੀ ਜਿਹੀ ਐਲੀਮੈਂਟ ਹੁੰਦੀ ਨਾ, ਹਲਕੀ ਫੁਲਕੀ ਲਾਈਨਸ ਹੈ, ਮੂੰਹ ਤੋਂ ਹੁੰਦੇ ਖਿੱਚ ਪੈਂਦੀ, ਮੋਇਸਚਰਾਈਜ਼ਰ ਬਿਨਾਂ ਰਹਿ ਨਹੀਂ ਸਕਦੇ। ਦੀ ਬੈਸਟ। ਜੇ ਤੁਹਾਨੂੰ ਦਿੱਕਤ ਆਏ, ਇਹਦਾ ਬਾਕਸ ਸਾਂਭ ਲਿਓ, ਓਪਨ ਪੀਸ ਰਿਟਰਨ ਹੋ ਜਾਏਗਾ ਤੁਹਾਡਾ।
ਓਕੇ, ਕੀ ਪ੍ਰਾਈਸ?
419, ਲੈਸ ਕਰਕੇ 350 ਦੇਣੇ ਆ ਤੁਸੀਂ, 50% ਡਿਸਕਾਊਂਟ।
ਵਾਲੇ ਪਾਸੇ ਨਹੀਂ ਲਿਆਉਣੀਆਂ ਚਾਹੀਦੀਆਂ ਇਹ। ਪੰਗਾ ਹੀ ਲੈ ਲਿਆ ਅੱਜ ਦਾ, ਲਿਆ ਕੇ ਮੇਰਾ ਖਰਚਾ ਕਰਵਾਤਾ ਐਵੇਂ। ਹੈਂ
ਕਿੰਨਾ ਖਰਚਾ ਕਰਵਾਇਆ ਉਹ ਵੀ ਦੱਸ ਦੋ ਨਾ।
ਓਏ, ਆਪਣੀ ਗੱਡੀ ਕਿੱਥੇ ਆ?
ਪਤਾ ਨਹੀਂ, ਆਪਾਂ ਤੇਜ਼ ਮਾਰਕੀਟ ਦੇ ਸਾਹਮਣੇ ਸੀਗੇ, ਉਹ ਨਹੀਂ ਖੜੀ।
ਉਹ ਖੜੀ ਆ। ਲਓ, ਗੱਡੀ ਭੁੱਲੀ ਫਿਰਦੇ ਆ ਆਪਾਂ ਆਪਦੀ। ਗਰਮੀ ਜ਼ਿਆਦੇ ਆ, ਉੱਤੋਂ ਘਰ ਵਾਲੀ ਨੇ ਮੱਤ ਮਾਰਤੀ ਆ। ਗਰਮੀ ਗਰਮੀ 'ਚ ਪਤਾ ਹੀ ਨਹੀਂ ਲੱਗਦਾ, ਗੱਡੀ ਉਹ ਖੜੀ ਫਿਰਦੇ ਇੱਧਰ ਤੁਰੇ। ਹੈਂ, ਠੀਕ ਆ।
ਅੱਧੇ ਕੰਮ ਹੋ ਗਏ, ਅੱਧੇ ਰਹਿ ਗਏ ਆਪਣੇ। ਹੁਣ ਗੱਡੀ 'ਚ ਆਪਾਂ ਲੱਦਣਾ ਜਿਹੜਾ 6 ਮਹੀਨਿਆਂ ਦਾ ਜਿਹੜਾ ਆਪਣਾ ਸੀਗਾ ਰਾਸ਼ਨ ਬੇਬੇ ਨੇ ਲੈ ਕੇ ਦਿੱਤਾ, ਉਹ ਸਾਰਾ ਆਪਾਂ ਵਿੱਚ ਕਾਲ ਕਰਤੀ ਆ, ਉਹਨਾਂ ਨੇ ਪਾਇਆ ਪਿਆ ਬੋਰੀਆਂ 'ਚ, ਗੱਡੀ 'ਚ ਰੱਖ ਕੇ ਲੈ ਜਾਣਾ ਹੀ ਆ।
ਸੌਦਾ।
ਠੀਕ ਆ।
ਅੱਛਾ, ਮਤਲਬ ਕਿ ਉਹ ਪਰਚੀ ਦੇਣ ਦੀ ਲੋੜ ਨਹੀਂ ਹੈਗੀ?
ਪਰਚੀ ਮੈਂ WhatsApp ਕਰਤੀ ਸੀ ਉਹਨਾਂ ਨੂੰ ਦੁਕਾਨ ਵਾਲਿਆਂ ਨੂੰ, ਸੋ ਪਾਇਆ ਪਿਆ। ਹੁਣ 6 ਮਹੀਨੇ ਬੇਬੇ ਨੂੰ ਕਹਿਣਾ ਤੂੰ ਸਾਨੂੰ ਨਹੀਂ ਬੁਲਾਉਣਾ ਬਾਊ। ਰੋਜ਼ ਰੋਜ਼ ਦੇ ਭਕਾਈ ਨੂੰ ਆਪਾਂ ਹਮੇਸ਼ਾ ਸ਼ੁਰੂ ਤੋਂ ਹੀ ਆਈ ਆ ਕਿ 6 ਮਹੀਨਿਆਂ ਦਾ ਕੇਰੇ ਸੌਦਾ ਸੱਟ ਲਈਦਾ ਲਿਆ ਘਰੇ, ਵਾਰ-ਵਾਰ ਨਾਲੋਂ ਕਿਤੇ ਆਹ ਚੀਜ਼ ਮੁੱਕ ਗਈ, ਕਿਤੇ ਆਹ ਮੁੱਕ ਗਈ। ਸੋ ਜਿਹੜਾ ਆਪਾਂ ਨੂੰ ਬੇਸਿਕਲ ਤੌਰ ਤੇ ਡੇਲੀ ਚੀਜ਼ਾਂ ਚਾਹੀਦੀਆਂ, ਉਹ ਫਿਰ ਇਕੱਠੀਆਂ ਹੀ ਲਿਖ ਕੇ ਕੇਰੇ ਮੰਗਾ ਲਈਦੀਆਂ। ਆ ਜਾਓ ਫਿਰ, ਕਰ ਦਈਏ ਫੇਮਸ ਤੁਹਾਨੂੰ, ਕਰ ਦਈਏ ਫੇਮਸ। ਮੈਂ ਕਿਹਾ ਰੱਖਿਆ ਗਿਆ ਸਮਾਨ ਸਾਰਾ। ਲਓ ਜੀ, ਆਪਣਾ ਹੁਣ ਸਮਾਨ ਸਮੂਹ ਰੱਖਿਆ ਗਿਆ, ਸੌਦਾ ਪੱਤਾ ਆ ਗਿਆ ਸਾਰਾ ਘਰ ਦਾ ਗੱਡੀ ਦੇ ਵਿੱਚ। ਤੇ ਹੁਣ ਆਪਾਂ ਥੋੜਾ ਜਿਹਾ ਕੰਮ ਕਰਨਾ, ਮਨਪ੍ਰੀਤ ਆਪਦੇ ਕੰਮ ਕਰ ਰਹੀ ਆ। ਸੋ ਅੱਜ ਥੋੜਾ ਵਿਉਂਤ ਨਾਲ ਕੰਮ ਕਰਨ ਲੱਗੇ ਆ ਕਿ ਜਿੱਧਰ ਨੂੰ ਜਾਂਦੇ ਇਕੱਠੇ ਦੋਨੇ ਜਾਂਦੇ ਸੀਗੇ ਤੇ ਕੰਮ ਬਹੁਤ ਘੱਟ ਨਿਬੜਦੇ ਸੀ। ਹੁਣ ਮਨਪ੍ਰੀਤ ਆਪਣੇ ਕੰਮ ਕਰੀ ਜਾਂਦੀ, ਮੈਂ ਆਪਣੇ ਕਰੀ ਜਾਂਦਾ। ਮੈਂ ਹੁਣ ਇਸ ਟਾਈਮ ਆਇਆ ਐਡਵੋਕੇਟ ਕੋਲੇ, ਆਪਣੀਆਂ ਜਿਹੜੀਆਂ ਰਿਟਰਨ ਆਏ ਫਿਲ ਹੋਣਗੀਆਂ। ਕਹਿਣ ਦਾ ਮਤਲਬ ਜਿਹੜਾ ਟੈਕਸ ਪੇ ਕਰਨਾ ਆਪਾਂ ਗੌਰਮੈਂਟ ਨੂੰ, ਉਹ ਪੇ ਕੀਤਾ ਜਾਊਗਾ। ਠੀਕ ਆ, ਜਿੰਨਾ ਮਨਪ੍ਰੀਤ ਦਾ ਬੁਟੀਕ ਦਾ ਹੈਗਾ ਸਾਰਾ ਉਹ ਫਿਲ ਆਪਾਂ ਸਾਰਾ ਕਰਕੇ ਆ ਤਾਂ ਉਹਨੂੰ ਸਾਰਾ ਦੇ ਦੇਣਾ ਵੀ ਕਿੱਥੋਂ ਪੈਸੇ ਆਏ ਆ, ਕਿੱਧਰ ਕਿੰਨੇ ਲੱਗੇ ਆ, ਕਿੰਨੇ ਆਪਣਾ ਖਰਚਾ ਹੋਇਆ, ਕਿੰਨਾ ਆਪਣਾ ਬਚਿਆ ਤੇ ਜਿੰਨਾ ਆਪਣੀ ਸੇਵਿੰਗ ਹੋਈ ਆ, ਕਿੰਨਾ ਉਹਦਾ ਟੈਕਸ ਬਣਦਾ ਹਨਾ। ਸੋ ਆਪਾਂ ਸਰਕਾਰ ਨੂੰ ਟੈਕਸ ਦੇਵਾਂਗੇ। ਠੀਕ ਆ, ਤੇ ਤੁਸੀਂ ਵੀ ਜ਼ਰੂਰ ਫਿਲ ਕਰਿਆ ਕਰੋ ਇਹ ਚੀਜ਼ਾਂ ਹਨਾ, ਤੁਹਾਡੀ ਲਾਈਫ ਦੇ ਵਿੱਚ ਫਿਊਚਰ ਦੇ ਵਿੱਚ ਕੰਮ ਆਉਣਗੀਆਂ। ਤੇ ਗਰਮੀ ਹੈਗੀ ਆ ਜ਼ਿਆਦੇ, ਤੇ ਆਪਦੇ ਬੱਚਿਆਂ ਨੂੰ ਰੱਖਿਓ ਬਚਾ ਕੇ। ਠੀਕ ਆ, ਗੱਡੀ ਜੋ 2 ਮਿੰਟ ਆਪਣੀ ਬੰਦ ਕਰ ਦਈਦੀ ਆ ਤੇ ਉਦੋਂ ਹੀ ਸੇਕ ਵੱਜਣਾ ਸ਼ੁਰੂ ਹੋ ਜਾਂਦਾ। ਓਕੇ, ਤੇ ਅੱਜ ਵਾਲੇ ਵਲੌਗ ਦੀ ਹਾਜ਼ਰੀ ਫਿਰ ਕਰਿਓ ਇੰਨੀ ਕੁ ਪ੍ਰਵਾਨ, ਤੇ ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਸਾਡੇ ਵਲੌਗ ਕਿੱਦਾਂ ਲੱਗਦੇ ਆ। ਤੇ ਇਦਾਂ ਹੀ ਹੱਸਦੇ ਵਸਦੇ ਤੁਸੀਂ ਰਹੋ, ਉਮੀਦ ਕਰਦੇ ਆ ਹਨਾ ਵਾਹਿਗੁਰੂ ਤੁਹਾਨੂੰ ਹਰੇਕ ਖੁਸ਼ੀ ਬਖਸ਼ੇ, ਆਪਦੇ ਪਰਿਵਾਰ ਦੇ ਵਿੱਚ ਵਧੋ ਫੁੱਲੋ ਤੇ ਬਹੁਤ ਜ਼ਿਆਦਾ ਤਰੱਕੀ ਕਰੋ ਤੁਸੀਂ ਸਾਰੇ ਜਾਣੇ। ਠੀਕ ਆ, ਤੇ ਫਿਰ ਕੱਲ ਅਗਲੇ ਵਲੌਗ 'ਚ ਕਰਦੇ ਆ ਸਟਾਰਟ ਫਿਰ ਕਿਸੇ ਨਵੇਂ ਟੌਪਿਕ ਤੋਂ। ਠੀਕ ਆ, ਬਾਏ ਬਾਏ।